ਮੁੱਖ ਮੰਤਰੀ Bhagwant Maan ਬੇਰੰਗ ਮੋੜ ਦਿੱਤੇ। ਹਾਲੇ ਕੱਲ੍ਹ ਹੀ ਅਸੀਂ ਚਰਚਾ ਕਰਕੇ ਹਟੇ ਸੀ ਕਿ ਮੁੱਖ ਮੰਤਰੀ ਦੀ ਲੌਬੀ ਦੇ ਵੱਲੋਂ ਕੱਲ੍ਹ ਜਿਹੜੀਆਂ ਇਹ ਖਬਰਾਂ ਪਲਾਂਟ ਕਰਾਈਆਂ ਗਈਆਂ ਕਿ ਭਾਈ ਹਰਿਆਣੇ ਦੀ ਜਿਹੜੀ ਚੋਣ ਦੀ ਕਮਾਨ ਹੈ ਉਹ ਮੁੱਖ ਮੰਤਰੀ ਦੇ ਹੱਥ ਦੇ ਵਿੱਚ ਹੈ, ਹਰਿਆਣੇ ਦੀ ਚੋਣ ਦਾ ਜਿਹੜਾ ਭਾਰ ਹੈ ਉਹ ਮੁੱਖ ਮੰਤਰੀ ਦੇ ਮੋਢਿਆਂ ਦੇ ਉੱਤੇ ਹੈ। ਪਰ ਅਸੀਂ ਉਹਦੇ ਵਿੱਚ ਚਰਚਾ ਕੀਤੀ ਸੀ ਕਿ ਜਿਹੜੀ ਦਿੱਲੀ ਪੰਜਾਬ ਦੀ ਸਰਕਾਰ ਦੀ ਕਮਾਨ ਜਿਹਦੇ Bhagwant Maan ਮੁੱਖ ਮੰਤਰੀ ਨੇ, ਉਹ ਸਰਕਾਰ ਦੀ ਕਮਾਨ ਜਿਹੜੀ ਆ ਉਹ Bhagwant Maan ਦੇ ਹੱਥ 'ਚ ਨਹੀਂ ਦੇ ਰਹੀ, ਤਾਂ ਫਿਰ ਉਹ ਹਰਿਆਣੇ ਵਾਲੀ ਚੋਣ ਦੀ ਕਮਾਨ ਕਿਵੇਂ ਹੱਥ 'ਚ ਦੇ ਦੂ? ਮੁੱਖ ਮੰਤਰੀ Bhagwant Maan ਜੀ ਨੇ ਪੰਜਾਬ ਜਿਮਨੀ ਚੋਣ, ਜਲੰਧਰ ਜਿਮਨੀ ਚੋਣ ਦੀ ਜਿਹੜੀ ਕਮਾਨ ਮਸਾਂ ਆਪਣੇ ਹੱਥ 'ਚ ਲਈ ਸੀਗੀ, ਤਾਂ ਉਹ ਹਰਿਆਣੇ ਦੀ ਕਿਵੇਂ ਜਿਹੜੀ ਕਮਾਨ ਇਹਨਾਂ ਦੇ ਹੱਥ 'ਚ ਸੌਂਪ ਦੇਣਗੇ? ਇਸ ਤੇ ਅਹਿਮ ਚਰਚਾ ਕੀਤੀ ਸੀ। ਔਰ ਉਧਰ ਬੇਰੰਗ ਹੁਣ ਝਟਕਾ ਜਿਹੜਾ ਦੇ ਦਿੱਤਾ ਹੈ sandeep ਪਾਠਕ ਤੇ manish sisodia ਨੇ ਝਟਕਾ ਦੇ ਦਿੱਤਾ Bhagwant Maan ਹੋਰਾਂ ਨੂੰ। ਕੀ ਝਟਕਾ ਦਿੱਤਾ, ਇਸ ਤੇ ਵੀ ਬਹੁਤ ਅਹਿਮ ਜਿਹੜੀ ਚਰਚਾ ਕਰਨੀ ਹੈ। ਨਾਲ ਹੀ ਨਾਲ ਚਰਚਾ ਕਰਾਂਗੇ ਕਿ ਅੱਜ ਸਾਰੀਆਂ ਪਾਰਟੀਆਂ ਦਾ ਵੱਡਾ ਇਮਤਿਹਾਨ ਹੈ, ਚਾਹੇ ਉਹ Aam Aadmi Party ਹੈ, ਚਾਹੇ ਉਹ ਅਕਾਲੀ ਦਲ ਹੈ, ਚਾਹੇ ਕਾਂਗਰਸ ਹੈ ਤੇ ਚਾਹੇ ਉਹ ਅੰਮ੍ਰਿਤਪਾਲ ਧੜਾ, ਸਾਰਿਆਂ ਦਾ ਵੱਡਾ ਇਮਤਿਹਾਨ ਹੈ। ਕੀ ਮਸਲਾ, ਇਸ ਦੀ ਵੀ ਅਹਿਮ ਜਿਹੜੀ ਚਰਚਾ ਕਰਨੀ ਹੈ। ਔਰ ਉਧਰ ਕਲਕੱਤੇ ਦੇ ਵਿੱਚ ਜਿਹੜੀ ਡਾਕਟਰ ਦੇ ਨਾਲ ਜਬਰ ਜਨਾਹ ਹੋਇਆ ਸੀ ਔਰ ਉਸ ਤੋਂ ਬਾਅਦ ਉਹਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਸੀ, ਮੰਦਭਾਗੀ ਘਟਨਾ ਸੀ। ਹੁਣ ਉਸ ਪੀੜਤ ਜਿਹੜੇ ਡਾਕਟਰ ਸੀ, ਉਸ ਡਾਕਟਰ ਦੇ ਮਾਤਾ ਪਿਤਾ ਨੇ ਬਹੁਤ ਗੰਭੀਰ ਇਲਜ਼ਾਮ ਜਿਹੜੇ ਆ ਉੱਥੋਂ ਦੀ ਮੁੱਖ ਮੰਤਰੀ ਮਮਤਾ ਬੈਨਰਜੀ ਦੇ ਉੱਪਰ ਲਗਾਏ ਆ। ਕਿਉਂ, ਇਸ ਤੇ ਵੀ ਬਹੁਤ ਅਹਿਮ ਚਰਚਾ ਕਰਨੀ ਹੈ। ਮੇਰੇ ਨਾਲ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ ਜੁੜੇ ਹੈ। ਸਭ ਤੋਂ ਪਹਿਲਾਂ ਮੈਂ ਸਵਾਗਤ ਕਰੂੰਗਾ ਸਰ, ਸਵਾਗਤ ਹੈ ਪ੍ਰੋਗਰਾਮ 'ਚ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਜੀ। ਅਣਖੀ ਸਾਹਿਬ, ਸ਼ੁਰੂਆਤ ਇਸੇ ਖਬਰ ਤੋਂ ਹੀ ਕਿ ਮੁੱਖ ਮੰਤਰੀ Bhagwant Maan ਹੋਰਾਂ ਨੂੰ ਕਰਾਰਾ ਝਟਕਾ ਲੱਗਿਆ। ਹਾਲਾਂਕਿ ਸਾਡੇ ਦਰਸ਼ਕ ਕਈ ਵਾਰੀ ਕਹਿ ਦਿੰਦੇ ਆ ਕਿ ਤੁਸੀਂ ਰੋਜ਼ ਹੀ ਮੁੱਖ ਮੰਤਰੀ ਨੂੰ ਝਟਕਾ ਜਿਹੜਾ ਦੇ ਦਿੰਦੇ ਆ, ਉਹ ਝਟਕਿਆਂ ਵਾਲੀ ਸਰਕਾਰ ਹੀ ਆ ਹੁਣ, ਕਿਉਂਕਿ ਜਾਂ ਯੂ ਟਰਨ ਆ ਤੇ ਜਾਂ ਇਹਨਾਂ ਦੇ ਪੱਲੇ ਝਟਕੇ ਆ, ਹੋਰ ਇਹਨਾਂ ਦੇ ਪੱਲੇ ਕੱਖ ਨੀ ਗਾ। ਔਰ ਮੁੱਖ ਮੰਤਰੀ Bhagwant Maan ਹੁਣੀ ਗੱਲਾਂ ਦਾ ਕੜਾਹ ਹੀ ਜਿਹੜਾ ਉਹ ਬਣਾਈ ਜਾਂਦੇ ਆ ਸਾਰੇ ਪਾਸੇ ਜਿੱਥੇ ਜਾਂਦੇ ਆ, ਆਪਾਂ ਦੇਖਿਆ ਹੀ ਹੈ। ਔਰ ਅਸੀਂ ਤਾਂ ਆਪ ਅੱਕ ਗਏ ਆ ਹੁਣ ਮੁੱਖ ਮੰਤਰੀ Bhagwant Maan ਦੇ ਖਿਲਾਫ, ਜਾਂ ਕਹਿ ਲਓ ਕਿ ਮੁੱਖ ਮੰਤਰੀ Bhagwant Maan ਦੀ ਸਰਕਾਰ ਦੇ ਪਾਲਿਸੀਆਂ ਦੇ ਖਿਲਾਫ ਜਿਹੜੀਆਂ ਖਬਰਾਂ ਲਾਉਣ ਲੱਗ ਗਏ। ਮੁੱਖ ਮੰਤਰੀ Bhagwant Maan ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਕੋਈ ਸਰਕਾਰ ਦੇ ਵਿੱਚ ਕੋਈ ਚੱਜ ਦਾ ਕੰਮ ਕਰ ਲਓ। ਹੁਣ ਤਾਂ ਅਸੀਂ ਵੀ ਤੁਹਾਡੀਆਂ ਖਾਮੀਆਂ ਦੇ ਉੱਪਰ ਪ੍ਰੋਗਰਾਮ ਕਰ ਕਰਕੇ ਅੱਕ ਗਏ ਹਾਂ, ਸਾਡੇ ਦਰਸ਼ਕ ਵੀ ਇਹ ਗੱਲਾਂ ਸੁਣ ਸੁਣ ਅੱਕ ਗਏ ਆ। ਅਸੀਂ ਵੀ ਚਾਹੁੰਦੇ ਹਾਂ ਕਦੇ ਅਸੀਂ ਤੁਹਾਡੀ ਸਰਕਾਰ ਦੀ ਜਿਹੜੀ ਅਸੀਂ ਤਾਰੀਫ ਕਰੀਏ, ਪਰ ਕੋਈ ਕੰਮ ਤੇ ਕੋਈ ਚੱਜ ਦਾ ਕਰੋ, ਕੋਈ ਸਾਡੇ ਤੋਂ ਹੀ ਕੋਈ ਚੰਗਾ ਕਹਾਉਣ ਦੀ ਮਾੜਾ ਮੋਟਾ ਸਾਨੂੰ ਹੀ ਮੌਕਾ ਦੇ ਦਿਓ, ਕੋਈ ਚੱਜ ਦਾ ਜਿਹੜਾ ਕੰਮ ਕਰਕੇ ਤੁਹਾਡੇ, ਕਿਉਂ ਅਸੀਂ ਰੋਜ਼ ਤੁਹਾਡੀਆਂ ਖਾਮੀਆਂ ਤੇ ਪ੍ਰੋਗਰਾਮ ਕਰੀਏ, ਅਸੀਂ ਤਾਂ ਅੱਕ ਗਏ ਹਾਂ ਹੁਣ, ਤੇ ਕੋਈ ਚੱਜ ਦਾ ਕੰਮ ਮੁੱਖ ਮੰਤਰੀ ਸਾਹਿਬ ਕਰ ਲਓ, ਜਿਹਦੇ ਕਰਕੇ ਅਸੀਂ ਤੁਹਾਡੀ ਕੋਈ ਚੰਗੀ ਗੱਲ ਵੀ ਤੁਹਾਡੇ ਬਾਰੇ ਅਸੀਂ ਬੋਲ ਦਈਏ, ਅਸੀਂ ਵੀ ਜਿਹੜਾ ਸਾਡੇ ਦਰਸ਼ਕ ਵੀ ਜਿਹੜਾ ਤੁਹਾਡੇ ਬਾਰੇ ਕੋਈ ਚੰਗੀ ਗੱਲ ਜਿਹੜੀ ਆ ਉਹ ਸੁਣ ਲੈਣ। ਚਲੋ, ਮੁੱਖ ਮੰਤਰੀ Bhagwant Maan ਦੀ ਲੌਬੀ ਦੇ ਵੱਲੋਂ ਕੱਲ੍ਹ ਖਬਰਾਂ ਪਲਾਂਟ ਕਰਵਾਈਆਂ ਗਈਆਂ ਅਣਖੀ ਸਾਹਿਬ ਕਿ ਮੁੱਖ ਮੰਤਰੀ ਦੇ ਕਮਾਨ ਜਿਹੜੇ ਹੱਥ ਦੇ ਵਿੱਚ ਹਰਿਆਣਾ ਇਲੈਕਸ਼ਨ ਦੀ, ਔਰ ਦੂਜੇ ਪਾਸੇ ਨਾਲ ਹੀ ਨਾਲ ਉਹਨਾਂ ਨੇ ਕਿਹਾ ਕਿ ਜਿਹੜਾ ਇਲੈਕਸ਼ਨ ਦਾ ਭਾਰ ਹੈ ਉਹ ਮੁੱਖ ਮੰਤਰੀ ਦੇ ਮੋਢਿਆਂ ਤੇ। ਆਪਾਂ ਕੱਲ੍ਹ ਹੀ ਗੱਲ ਕਰਕੇ ਹਟੇ ਹਾਂ ਕਿ ਭਾਈ ਮੁੱਖ ਮੰਤਰੀ ਦੇ ਭਾਰ ਮੋਢਿਆਂ ਤੇ ਇਸ ਕਰਕੇ ਆ ਕਿ ਜਹਾਜ਼ ਵਰਤਣਾ ਤੇ ਕੱਲਿਆਂ ਜਹਾਜ਼ ਵਰਤਿਆ ਨਹੀਂ ਜਾਣਾ, ਤੇ ਮੁੱਖ ਮੰਤਰੀ ਨੂੰ ਐਜ਼ ਅ ਡਰਾਈਵਰ ਲਈ ਫਿਰਨਗੇ, ਜਹਾਜ਼ ਪੂਰੇ ਹਰਿਆਣੇ ਦੇ ਵਿੱਚ ਵਰਤਣਗੇ। ਔਰ ਦੂਜੇ ਪਾਸੇ ਇਹ ਵੀ ਹੈ ਕਿ ਹੋਰ ਰਿਕਰੂਟਮੈਂਟ ਜਿਹੜੇ ਪੰਜਾਬ ਦੇ ਹੋਣਗੇ, ਪੈਸਾ ਦੱਥਾ ਜੋ ਵੀ ਹੈ ਇੱਥੋਂ ਜਾਂਦਾ। ਆਪਾਂ ਦੇਖਿਆ ਬਾਕੀ ਸੂਬਿਆਂ ਦੇ ਵਿੱਚ ਇਤਿਹਾਸ ਗਵਾਹ ਵਾ ਕਿ ਪੰਜਾਬ ਦੇ ਵਿੱਚੋਂ ਹੀ ਸਾਰਾ ਸਿਸਟਮ ਜਾਂਦਾ ਰਿਹਾ, ਜਿੱਥੇ ਜਿੱਥੇ ਵੀ ਇਹਨਾਂ ਨੇ ਚੋਣ ਲੜੀ ਹੈ ਸਾਰਾ ਮਾਲ ਪੱਤਾ ਇੱਥੋਂ ਹੀ ਜਾਂਦਾ ਰਿਹਾ, ਤੇ ਹੁਣ ਵੀ ਇੱਥੋਂ ਹੀ ਜਾਣਾ, ਹੁਣ ਤਾਂ ਜਮਾਂ ਹੀ ਸਾਡੇ ਗੁਆਂਢ ਦੇ ਵਿੱਚ ਹੈ। ਤੇ ਇਸ ਕਰਕੇ ਜ਼ਰੂਰ ਮੁੱਖ ਮੰਤਰੀ ਨੂੰ ਲਈ ਫਿਰਨਗੇ ਥਾਪੀ ਥੂਪੀ ਦੇ ਕੇ ਵੀ ਲੈ ਵੀ ਲੈ ਵੀ ਲੈ ਵੀ ਤੂੰ ਹੀ ਆ, ਤੂੰ ਹੀ ਆ, ਤੂੰ ਹੀ ਆ ਕਹਿ ਕੇ। ਉਹਦਾ ਕਮਾਨ ਕਮੂਨ ਵਾਲੀ ਗੱਲ ਹੈ ਨਹੀਂ, ਕਿਉਂਕਿ ਪੰਜਾਬ ਦੀ ਜਿਮਨੀ ਚੋਣ ਦੀ ਕਮਾਨ ਇਹਨਾਂ ਨੂੰ ਮਸਾਂ ਦਿੱਤੀ ਹੈ, ਸਰਕਾਰ ਦੀ ਕਮਾਨ 2.5 ਸਾਲ ਹੋ ਗਏ ਸਰਕਾਰ ਬਣੇ ਨੂੰ ਅੱਜ ਤੱਕ ਨਹੀਂ ਦਿੱਤੀ, ਉੱਥੋਂ ਦੀ ਕੀ ਸੌਂਪਣੀ ਆ। ਹੁਣ ਝਟਕਾ ਦੇ ਦਿੱਤਾ, ਕਹਿੰਦੇ ਕਿ ਸੰਦੀਪ ਪਾਠਕ ਨੇ ਕਮਾਨ ਆਪਣੇ ਹੱਥ 'ਚ, ਉਹਨਾਂ ਨੇ ਅੱਜ ਆਪਦੀਆਂ ਖਬਰਾਂ ਲਵਾਤੀਆਂ, ਉਹ ਕਹਿੰਦੀ ਕਮਾਨ ਸੰਦੀਪ ਪਾਠਕ ਦੇ ਹੱਥ 'ਚ ਹੈ। ਕੱਲ Bhagwant Maan ਦੇ ਹੱਥ ਦੇ ਵਿੱਚ ਕਮਾਨ ਫੜਾਈ ਸੀ ਖਬਰਾਂ ਦੇ ਵਿੱਚ, ਅੱਜ ਦੂਜਿਆਂ ਨੇ ਕਮਾਨ ਜਿਹੜੀ ਆ ਉਹ ਸੰਦੀਪ ਪਾਠਕ ਦੇ ਹੱਥ 'ਚ ਫੜਾਤੀ ਆ। ਕਹਿੰਦੇ ਕਿ 21 ਤੋਂ 23 ਅਗਸਤ ਤੱਕ ਸੰਦੀਪ ਪਾਠਕ ਪੂਰੇ ਹਰਿਆਣੇ ਦਾ ਦੌਰਾ ਜਿਹੜਾ ਉਹ ਕਰਨ ਜਾ ਰਹੇ ਨੇ ਔਰ ਸਾਰਾ ਉੱਥੇ ਘੁੰਮਣਗੇ ਹਰਿਆਣਾ 21 ਤੋਂ 23 ਅਗਸਤ ਤੱਕ। ਔਰ ਉਧਰ manish sisodia ਜਿਹੜੇ ਆ ਉਹ ਦਿੱਲੀ ਵਿਧਾਨ ਸਭਾ ਚੋਣਾਂ ਨੂੰ ਦੇਖਦੇ ਆ, ਉਹ ਉਹਨਾਂ ਨੇ ਉੱਥੇ ਤਿਆਰੀ ਜਿਹੜੀ ਆ ਉਹ ਵਿੱਢ ਦਿੱਤੀ ਹੈ। ਕਿਵੇਂ ਦੇਖਦੇ ਹੋ ਅਣਖੀ ਸਾਹਿਬ ਇਸ ਸਾਰੀ ਚੀਜ਼ ਨੂੰ ਕਿ ਮੁੱਖ ਮੰਤਰੀ ਦੀ ਲੌਬੀ ਇੱਕ ਪਾਸਿਓਂ ਹੋਰ ਖਬਰਾਂ ਪਲਾਂਟ ਕਰਾ ਰਹੀ ਹੈ, ਦੂਜੇ ਪਾਸੇ ਹੋਰ ਖਬਰਾਂ ਪਲਾਂਟ ਹੋ ਰਹੀਆਂ ਨੇ, ਔਰ ਕਮਾਨ ਕਮੂਨ ਤਾਂ ਫੜਾਉਣੀ ਕੀ ਹੈ, ਇੱਕ ਝਟਕਾ ਜ਼ਰੂਰ ਹੈ ਇੱਕ ਤਰੀਕੇ ਨਾਲ ਮੁੱਖ ਮੰਤਰੀ ਨੂੰ। ਤੇ ਔਰ ਇਹ ਵੀ ਗੱਲ ਹੁਣ ਸਾਫ਼ ਹੋ ਰਹੀ ਹੈ ਕਿ ਜਦੋਂ ਖਬਰਾਂ ਇੱਕ ਦਿਨ ਖਬਰ ਲੱਗੇ ਕਿ Bhagwant Maan ਦੇ ਹੱਥ 'ਚ ਕਮਾਨ, ਦੂਜੇ ਦਿਨ ਖਬਰ ਲੱਗੇ ਕਿ ਜਿਹੜਾ ਸੰਦੀਪ ਪਾਠਕ ਦੇ ਹੱਥ 'ਚ ਕਮਾਨ, manish sisodia ਦੇ ਹੱਥ 'ਚ ਕਮਾਨ, ਇਹ ਸਾਫ਼ ਹੈ ਕਿ ਪਾਰਟੀ ਦੇ ਅੰਦਰ ਸਭ ਕੁਝ ਠੀਕ ਨਹੀਂ।
ਦੇਖੋ ਸਿੱਧੂ ਸਾਹਿਬ, ਇੱਕ ਗੱਲ ਆਪਾਂ ਕੱਲ੍ਹ ਆਪਣੇ ਪ੍ਰੋਗਰਾਮ 'ਚ ਕੀਤੀ ਸੀ ਕਿ ਜਿਹੜੀ Aam Aadmi Party ਦੀ ਹਾਈਕਮਾਨ ਆ, ਇੱਕ ਵਾਰ Bhagwant Maan ਦੇ ਹੱਥ ਪੂਰਨ ਤੌਰ ਤੇ ਕਮਾਨ ਦੇ ਕੇ ਸਾਰਾ ਨਸ਼ਾ ਜਾਂ ਸਾਰੀਆਂ ਚੀਜ਼ਾਂ ਨੂੰ ਉਹ ਮਹਿਸੂਸ ਕਰ ਚੁੱਕੀ ਹੈ ਕਿ ਹਾਂ ਵੀ Bhagwant Maan ਦਾ ਜਾਦੂ ਕਿਸ ਤਰੀਕੇ ਨਾਲ ਚੱਲਦਾ ਜਾਂ Bhagwant Maan ਦੇ ਨਾਮ ਦਾ ਨਸ਼ਾ ਲੋਕਾਂ 'ਚ ਕਿਸ ਤਰੀਕੇ ਨਾਲ ਹੈ ਜਾਂ ਕਿਸ ਤਰੀਕੇ ਨਾਲ ਨਹੀਂ, ਖਾਸ ਤੌਰ ਤੇ ਜਿਹੜੀਆਂ ਲੋਕ ਸਭਾ ਦੀਆਂ ਚੋਣਾਂ ਹੋਈਆਂ। ਠੀਕ ਆ, ਖਬਰਾਂ ਜਿਹੜੀਆਂ ਮੁੱਖ ਮੰਤਰੀ ਸਾਹਿਬ ਵੱਲੋਂ ਜਾਂ ਉਹਨਾਂ ਦੀ ਲਾਬੀ ਵੱਲੋਂ ਕੱਲ੍ਹ ਲਵਾ ਦਿੱਤੀਆਂ ਗਈਆਂ ਕਿ ਹਾਂ ਵੀ ਹਰਿਆਣੇ ਦੀ ਜਿਹੜੀ ਚੋਣ ਆ ਉਹ ਦੀ ਪੂਰੀ ਕਮਾਨ ਜਿਹੜੀ ਆ Bhagwant Maan ਉਹਨਾਂ ਦੇ ਹੱਥ ਵਿੱਚ ਹੋਵੇਗੀ। ਤੇ ਕੱਲ੍ਹ ਦੇ ਪ੍ਰੋਗਰਾਮ 'ਚ ਆਪਾਂ ਹਰਿਆਣੇ ਦੀ ਜਿਹੜੀ ਪੂਰਨ ਤੌਰ ਤੇ ਜ਼ਮੀਨੀ ਹਕੀਕਤ ਆ ਉਹਦੇ ਸੰਬੰਧੀ ਵਿਸਥਾਰ ਦੇ ਨਾਲ ਜਿਹੜੀ ਗੱਲਬਾਤ ਸਿੱਧੂ ਸਾਹਿਬ ਨੇ ਕੀਤੀ ਕਿ ਉੱਥੇ ਕਿਹੜੀਆਂ-ਕਿਹੜੀਆਂ ਚੀਜ਼ਾਂ ਉੱਥੇ ਡੋਮੀਨੇਟ ਕਰਦੀਆਂ। ਹੁਣ ਸਿੱਧੂ ਸਾਹਿਬ, ਜਿਸ ਤਰੀਕੇ ਦੀ ਅੱਜ ਇਹ ਖਬਰ ਲੱਗੀ ਆ ਕਿ ਡਾਕਟਰ ਸੰਦੀਪ ਪਾਠਕ ਜਿਹੜੀਆਂ ਲੋਕ ਸਭਾ ਦੀਆਂ 10 ਹਰਿਆਣੇ ਦੀਆਂ ਸੀਟਾਂ ਨੇ 21, 22 ਤੇ 23, ਉਹਨਾਂ ਦਾ ਪੂਰਨ ਤੌਰ ਤੇ ਉਹਨਾਂ ਨੇ ਜਾ ਕੇ ਦੌਰਾ ਜਿਹੜਾ ਉਹ ਕਰਨਾ ਤੇ ਜ਼ਮੀਨੀ ਹਕੀਕਤ ਤੋਂ ਪਤਾ ਕਰਨਾ ਕਿ ਜ਼ਮੀਨੀ ਹਕੀਕਤ Aam Aadmi Party ਦੀ ਉੱਥੇ ਹੈ ਕੀ। ਹੁਣ ਸੰਦੀਪ ਪਾਠਕ ਦਾ ਇਸ ਤਰੀਕੇ ਦੇ ਨਾਲ ਆਪਣੀਆਂ ਗਤੀਵਿਧੀਆਂ ਨੂੰ ਹਰਿਆਣੇ ਦੇ ਵਿੱਚ ਸਰੇ ਅੰਜਾਮ ਦੇਣਾ ਸਾਫ਼ ਤੌਰ ਤੇ ਜ਼ਾਹਿਰ ਆ ਕਿ Bhagwant Maan ਹੋਣਾ ਦੇ ਸੰਬੰਧੀ ਜਿਹੜੀ ਕੱਲ੍ਹ ਖਬਰ ਲੱਗੀ ਸੀ ਕਿ ਪੂਰੀ ਕਮਾਨ ਜਿਹੜੀ ਆ ਉਹਨਾਂ ਨੂੰ ਦੇ ਦਿੱਤੀ ਗਈ ਆ, ਉਹ ਖਬਰਾਂ ਬੇਬੁਨਿਆਦ ਤੇ ਸੱਚ ਤੋਂ ਕੋਹਾਂ ਦੂਰ ਨੇ। ਤਾਂ ਇਸ ਗੱਲ ਨੂੰ ਪੁਸ਼ਟੀ ਆ ਕਿ ਜਿਹੜੀ ਕਮਾਨ ਆ ਉਹ ਡਾਕਟਰ ਸੰਦੀਪ ਪਾਠਕ ਨੇ ਜਿਹੜੀ ਸਾਂਭੀ ਹੋਈ ਹੈ। ਹੁਣ ਆਪਾਂ ਪੰਜਾਬ ਦੇ ਸੰਦਰਭ 'ਚ ਸੰਦੀਪ ਪਾਠਕ ਤੇ Bhagwant Maan ਦੀ ਜੇਕਰ ਗੱਲ ਕਰੀਏ ਸਿੱਧੂ ਸਾਹਿਬ, ਬੀਤੇ ਦੌਰ ਦੇ ਵਿੱਚ ਕਈ ਇਹੋ ਜਿਹੇ ਮੌਕੇ ਜਦੋਂ ਵੇਖਣ ਨੂੰ ਮਿਲੇ, ਖਾਸ ਤੌਰ ਤੇ ਜਲੰਧਰ ਦੀ ਜਿਮਨੀ ਚੋਣ ਦੇ ਮੌਕੇ ਤੇ ਸੰਦੀਪ ਪਾਠਕ ਹੋਣੀ ਵੱਖਰੀਆਂ ਮੀਟਿੰਗਾਂ ਕਰਦੇ ਸੀ ਤੇ Bhagwant Maan ਹੋਣੀ ਵੱਖਰੀਆਂ ਮੀਟਿੰਗਾਂ ਕਰਦੇ ਸੀ। ਉਸ ਤੋਂ ਪਹਿਲਾਂ ਵੀ ਜਦੋਂ ਜਿਮਨੀ ਚੋਣ ਹੋਣੀ ਸੀ ਤੇ ਜਿਮਨੀ ਚੋਣ ਜਿੱਤਣ ਤੋਂ ਬਾਅਦ ਵੀ ਮੋਹਾਲੀ ਦੇ ਵਿੱਚ ਰਾਘਵ ਚੱਢਾ ਵੱਲੋਂ ਵੱਖਰੀ ਮੀਟਿੰਗ ਕੀਤੀ ਗਈ ਤੇ Bhagwant Maan ਹੋਣਾ ਵੱਲੋਂ ਵੱਖਰੀਆਂ ਮੀਟਿੰਗਾਂ ਕੀਤੀਆਂ ਗਈਆਂ। ਤੇ ਇਹ ਜਿਹੜਾ ਸਾਰਾ ਸਿਨੈਰੀਓ ਸੀ ਇਹ ਸਾਫ਼ ਤੌਰ ਤੇ ਜ਼ਾਹਿਰ ਕਰਦਾ ਕਿ Aam Aadmi Party ਦੇ ਵਿੱਚ Bhagwant Maan ਨੂੰ ਲੈ ਕੇ ਸਭ ਕੁਝ ਜਿਹੜਾ ਅੱਛਾ ਉਹ ਨਹੀਂ ਹੈਗਾ। ਹੁਣ ਜਿਸ ਤਰੀਕੇ ਦੀਆਂ ਹਰਿਆਣੇ ਦੀਆਂ ਖਬਰਾਂ ਆਈਆਂ ਕਿ ਹਰਿਆਣੇ ਦੀ ਸਮੁੱਚੀ ਵਾਗਡੋਰ ਜਿਹੜੀ ਆ Bhagwant Maan ਉਹਨਾਂ ਦੇ ਹੱਥ ਵਿੱਚ ਹੋਵੇਗੀ, ਹਰਿਆਣੇ ਦੀ ਚੋਣ ਜਿਹੜੀ ਆ Bhagwant Maan ਦੀ ਕਮਾਨ ਹੇਠਾਂ ਲੜੀ ਜਾਵੇਗੀ। ਤੇ ਕੱਲ੍ਹ ਹੀ ਅਸੀਂ ਇਹ ਸ਼ੰਕੇ ਜਿਹੜੇ ਜ਼ਾਹਿਰ ਕੀਤੇ, ਠੀਕ ਆ Bhagwant Maan ਪੰਜਾਬ ਦੇ ਮੁੱਖ ਮੰਤਰੀ ਨੇ ਤੇ ਪੰਜਾਬ ਦੇ ਮੁੱਖ ਮੰਤਰੀ ਹੋਣ ਦੇ ਨਾਤੇ Aam Aadmi Party ਦੇ ਇਕਲੌਤੇ ਸਟਾਰ ਪ੍ਰਚਾਰਕ ਨੇ, ਸਟਾਰ ਪ੍ਰਚਾਰਕ ਮੈਂ ਕਹਾਂਗਾ, ਪਰ ਹਾਂ ਜੇਕਰ ਸਟਾਰ ਪ੍ਰਚਾਰਕ ਤੋਂ ਵੱਧ ਕੇ ਜੇਕਰ ਇਹਦੀ ਗੱਲ ਹੋਵੇ ਕਿ ਹਰਿਆਣੇ ਦੀ ਸਮੁੱਚੀ ਚੋਣਾਂ ਦੀ ਕਮਾਨ Bhagwant Maan ਨੂੰ ਸੌਂਪ ਦਿੱਤੀ ਜਾਵੇ, ਇਹ ਗੱਲ ਨਾ ਤਾਂ ਡਾਕਟਰ ਸੰਦੀਪ ਪਾਠਕ ਬਰਦਾਸ਼ਤ ਕਰ ਸਕਦੇ ਆ, ਨਾ manish sisodia ਕਰ ਸਕਦੇ ਆ, ਨਾ ਸੰਜੇ ਸਿੰਘ ਕਰ ਸਕਦੇ ਆ ਤੇ ਨਾ ਹੀ ਰਾਘਵ ਚੱਢਾ ਕਰ ਸਕਦੇ ਆ, ਕਿਉਂਕਿ ਪਾਵਰ ਸੈਂਟਰ ਜਿਹੜੇ ਨੇ ਇਸ ਤਰੀਕੇ ਦੇ ਜਿਹੜੇ ਉੱਥੇ ਬਣੇ ਹੋਏ ਆ। ਸੰਦੀਪ ਪਾਠਕ ਤੇ Bhagwant Maan ਹੋਣਾ ਦੇ ਵਿਚਕਾਰ ਜਿਹੜੀ ਸੀਤ ਜੰਗ ਜਿਹੜੀ ਚੱਲਦੀ ਪਈ ਆ ਸਿੱਧੂ ਸਾਹਿਬ, ਇਹ ਨਵੀਂ ਨਹੀਂ ਆ, ਬਲਕਿ ਬੀਤੇ ਲੰਮੇ ਸਮੇਂ ਤੋਂ ਜਿਹੜੀ ਆ ਇਹ ਚੱਲਦੀ ਦਿਖਾਈ ਦੇ ਰਹੀ ਆ, ਕਿਉਂਕਿ ਉਹ ਅਲੱਗ ਮੀਟਿੰਗਾਂ ਕਰਦੇ ਨੇ, ਉਹ ਅਲੱਗ ਮੀਟਿੰਗਾਂ ਕਰਦੇ ਨੇ। ਤਾਂ ਕੱਲ੍ਹ ਹੀ ਇਹ ਖਬਰ ਲੱਗੀ ਆ ਤੇ ਅੱਜ ਇਹ ਖਬਰ ਜਿਹੜੀ ਆ ਉਹ ਸਾਹਮਣੇ ਆ ਗਈ। ਤਾਂ ਸਾਫ਼ ਜ਼ਾਹਰ ਆ ਕਿ Bhagwant Maan ਦੀ ਲੌਬੀ ਨੂੰ ਤੇ ਖਾਸ ਤੌਰ ਤੇ Bhagwant Maan ਹੋਣਾ ਨੂੰ ਇੱਕ ਜ਼ਬਰਦਸਤ ਝਟਕਾ ਜਿਹੜਾ ਆ Aam Aadmi Party ਦੀ ਹਾਈਕਮਾਨ ਵੱਲੋਂ ਦੇ ਦਿੱਤਾ ਗਿਆ। ਦੂਜੇ ਪਾਸੇ manish sisodia ਦੀ ਗੱਲ ਕਰ ਲਓ, manish sisodia ਦਿੱਲੀ ਵਿਧਾਨ ਸਭਾ ਦੀਆਂ ਚੋਣਾਂ ਨੂੰ ਲੈ ਕੇ ਬੀਤੇ 12, 13 ਤੇ 14 ਅਗਸਤ ਨੂੰ ਉਹਨਾਂ ਵੱਲੋਂ ਵੱਖ-ਵੱਖ ਮੀਟਿੰਗਾਂ ਕੀਤੀਆਂ ਗਈਆਂ। 12 ਤਰੀਕ ਨੂੰ ਉੱਥੋਂ ਦੇ ਵਿਧਾਇਕਾਂ ਨਾਲ ਮੀਟਿੰਗਾਂ ਕੀਤੀਆਂ ਗਈਆਂ, 13 ਤਰੀਕ ਨੂੰ ਜਿਹੜੀ ਮੀਟਿੰਗ ਸੀ ਉੱਥੋਂ ਦੇ ਜਿਹੜੇ ਕਾਉਂਸਲਰ ਸੀ ਦਿੱਲੀ ਦੇ ਉਹਨਾਂ ਨਾਲ ਕੀਤੀ ਗਈ ਤੇ 14 ਨੂੰ ਉਹਨਾਂ ਵੱਲੋਂ ਪਦ ਯਾਤਰਾ ਜਿਹੜੀ ਆ ਉਹ ਸ਼ੁਰੂ ਕੀਤੀ ਗਈ। ਸਾਫ਼ ਸੰਕੇਤ ਆ ਕਿ Aam Aadmi Party ਦੀ ਜਿਹੜੀ ਹਾਈਕਮਾਨ ਆ Bhagwant Maan ਨੂੰ ਇਹ ਕੱਦ ਜਿਹੜਾ ਇੰਨਾ ਉੱਚਾ ਨਹੀਂ ਉੱਠਣ ਦੇਣਾ ਚਾਹੁੰਦੀ ਕਿ ਅਰਵਿੰਦ ਕੇਜਰੀਵਾਲ ਤੋਂ ਬਾਅਦ ਜੇ ਦੂਜਾ ਨਾਂ ਆਵੇ ਤਾਂ ਉਹ Bhagwant Maan ਦਾ ਨਾਂ ਹੋਵੇ। ਤੇ ਸ਼ਾਇਦ ਇਹੋ ਹੀ ਕਾਰਨ ਆ ਕਿ ਸੰਦੀਪ ਪਾਠਕ ਹੋਣਾ ਵੱਲੋਂ ਤੇ manish sisodia ਵੱਲੋਂ ਆਪੋ ਆਪਣੇ ਖੇਤਰ ਦੇ ਵਿੱਚ ਜਿਹੜੀਆਂ ਗਤੀਵਿਧੀਆਂ ਉਹ ਸ਼ੁਰੂ ਕਰ ਦਿੱਤੀਆਂ ਗਈਆਂ ਨੇ, ਖਾਸ ਤੌਰ ਤੇ ਚੋਣਾਂ ਦੇ ਪ੍ਰਸੰਗ ਦੇ ਵਿੱਚ। ਜੇਕਰ ਅਜਿਹਾ ਨਾ ਹੁੰਦਾ ਤਾਂ ਜਿਸ ਤਰੀਕੇ ਨਾਲ ਅਰਵਿੰਦ ਕੇਜਰੀਵਾਲ ਦੇ ਜੇਲ੍ਹ ਜਾਣ ਤੋਂ ਮਗਰੋਂ Bhagwant Maan ਹੁਣੀ ਆਪਣੇ ਆਪ ਨੂੰ ਕੇਵਲ ਤੇ ਕੇਵਲ ਇਕਲੌਤੇ Aam Aadmi Party ਦੇ ਵਾਰਸ ਸਾਬਤ ਕਰਨ ਦੇ ਚੱਕਰ ਵਿੱਚ ਸਨ, ਉਸ ਨੂੰ ਸਿੱਧੂ ਸਾਹਿਬ ਜ਼ਬਰਦਸਤ ਜਿਹੜਾ ਆ ਉਹ ਧੱਕਾ ਜ਼ਰੂਰ ਲੱਗਾ, ਕਿਉਂਕਿ ਹੁਣ ਮਨੀਸ਼ ਸਿਸੋਦੀਆ, ਦੂਜੇ ਪਾਸੇ ਡਾਕਟਰ ਸੰਦੀਪ ਪਾਠਕ ਤੇ ਉਹਦੇ ਨਾਲ ਹੀ ਨਾਲ ਰਾਘਵ ਚੱਢਾ ਜਾਂ ਸੰਜੇ ਸਿੰਘ ਹੋਣਾ ਵੱਲੋਂ ਜਿਸ ਤਰੀਕੇ ਨਾਲ ਆਪੋ ਆਪਣੇ ਪੱਧਰ ਤੇ ਚੋਣ ਮੁਹਿੰਮ ਜਾਂ ਗਤੀਵਿਧੀਆਂ ਪਾਰਟੀ ਦੇ ਵਿੱਚ ਕੀਤੀਆਂ ਜਾ ਰਹੀਆਂ ਨੇ, ਉਹ ਤੋਂ ਸਾਫ਼ ਸੰਕੇਤ ਮਿਲਦਾ ਕਿ ਉਹ ਕਿਸੇ ਵੀ ਸੂਰਤ ਵਿੱਚ Bhagwant Maan ਦਾ ਕੱਦ ਪਾਰਟੀ ਦੇ ਵਿੱਚ ਤੇ ਖਾਸ ਤੌਰ ਤੇ ਉਸ ਤੋਂ ਬਾਅਦ ਹਰਿਆਣਾ ਜਾਂ ਦਿੱਲੀ ਦੇ ਵਿੱਚ ਇੰਨਾ ਉੱਚਾ ਨਹੀਂ ਉੱਠਣ ਦੇਣਾ ਚਾਹੁੰਦੇ ਕਿ ਜਿਹੜੇ ਕੱਲ੍ਹ ਨੂੰ ਉਹਨਾਂ ਨੂੰ ਇਸ ਤਰੀਕੇ ਨਾਲ ਮਹਿਸੂਸ ਹੋਵੇ ਕਿ ਅਰਵਿੰਦ ਕੇਜਰੀਵਾਲ ਤੋਂ ਬਾਅਦ ਪਾਰਟੀ ਦੇ ਸਰਵ ਵਿਆਪਕ ਜਿਹੜੇ ਇਹ Bhagwant Maan ਹੋਣੀ ਹੋਣਗੇ। ਡਾਕਟਰ ਸੰਦੀਪ ਪਾਠਕ ਵੱਲੋਂ ਜਿਸ ਤਰੀਕੇ ਨਾਲ ਹਰਿਆਣੇ ਦੀ ਚੋਣ ਮੁਹਿੰਮ ਨੂੰ ਸ਼ੁਰੂ ਕੀਤਾ ਗਿਆ, ਜਿਸ ਤਰੀਕੇ ਨਾਲ ਦੌਰੇ ਕੀਤੇ ਗਏ ਨੇ, ਤਾਂ ਸਾਫ਼ ਜ਼ਾਹਰ ਆ ਕਿ ਪੂਰੀ ਕਮਾਨ ਜਿਹੜੀ ਆ ਦਿੱਲੀ ਹਾਈ ਕਮਾਨ ਜਿਹੜੀ ਆ Aam Aadmi Party ਦੀ ਹਾਈ ਕਮਾਨ ਆਪਣੇ ਹੱਥਾਂ ਵਿੱਚ ਰੱਖੂਗੀ। ਬਤੌਰ ਸਟਾਰ ਪ੍ਰਚਾਰਕ Bhagwant Maan ਨੂੰ ਜ਼ਰੂਰ ਵਰਤ ਸਕਦੇ ਆ, ਤਾਂ ਜੋ ਪੰਜਾਬ ਸਰਕਾਰ ਦਾ ਹੈਲੀਕਾਪਟਰ, ਪੰਜਾਬ ਸਰਕਾਰ ਦੇ ਖਰਚੇ ਹਰਿਆਣੇ ਦੇ ਵਿੱਚ ਜਿਹੜੇ ਉਹ ਖਰਚ ਕੀਤੇ ਜਾਣ, ਇਸ ਤਰੀਕੇ ਨਾਲ ਹੋਏਗੀ। ਬਾਕੀ ਇਹ ਗੱਲ ਹੁਣ ਪੂਰਨ ਤੌਰ ਤੇ ਸਪਸ਼ਟ ਹੋ ਜਾਂਦੀ ਆ ਕਿ ਜਿਹੜੀ ਕਮਾਨ ਆ ਉਹ ਦਿੱਲੀ ਲੌਬੀ, ਖਾਸ ਤੌਰ ਤੇ Aam Aadmi Party ਦੀ ਹਾਈ ਕਮਾਨ ਆਪਣੇ ਹੱਥ ਵਿੱਚ ਰੱਖੂਗੀ, ਨਾ ਕਿ Bhagwant Maan ਦੇ ਹੱਥਾਂ ਵਿੱਚ ਉਹ ਦੇਣ ਦਾ ਯਤਨ ਕਰੇਗੀ। ਜੀ।
ਬਿਲਕੁਲ ਬਿਲਕੁਲ। ਬਹੁਤੇ ਲੋਕ ਜਿਹੜੇ ਮੰਨਦੇ ਨਹੀਂ ਸੀ ਪਹਿਲਾਂ ਵੀ, ਕਹਿੰਦੇ ਕਿ ਜਦੋਂ ਆਪਾਂ ਖਬਰਾਂ ਕਰਦੇ ਸੀ ਕਿ ਰਾਘਵ ਚੱਢਾ Bhagwant Maan ਦੇ ਵਿਚਕਾਰ ਜਿਹੜੀ ਉਹ ਟਸਲ ਚੱਲ ਰਹੀ ਹੈ ਔਰ ਉਹਨਾਂ ਨੂੰ ਇੱਕ ਪਾਵਰਫੁਲ ਕੁਰਸੀ ਦੇਣ ਦੀ ਕੋਸ਼ਿਸ਼ ਕੀਤੀ ਗਈ ਰਾਘਵ ਚੱਢਾ ਨੂੰ ਪੰਜਾਬ ਦੇ ਵਿੱਚ, ਹਾਲਾਂਕਿ ਰਾਜ ਸਭਾ ਦੀ ਵੀ ਕੋਈ ਕੁਰਸੀ ਛੋਟੀ ਨਹੀਂ ਆ, ਪਰ ਸਰਕਾਰ ਦੇ ਉੱਪਰ ਬਿਠਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ Bhagwant Maan ਨੇ ਉਹਦਾ ਜਿਹੜਾ ਵਿਰੋਧ ਕੀਤਾ। ਉਸ ਤੋਂ ਬਾਅਦ ਲਗਾਤਾਰ ਜਿਹੋ ਜਿਹੀ ਟਸਲ ਹੈ ਲੋਕ ਮੰਨਦੇ ਨਹੀਂ ਸੀ। ਤਾਂ ਹੁਣ ਤੁਸੀਂ ਦੇਖ ਲਓ ਕਿ ਪੰਜਾਬ ਦੀ ਸਿਆਸਤ ਦੇ ਵਿੱਚੋਂ ਰਾਘਵ ਚੱਢਾ ਬਿਲਕੁਲ ਹਾਸ਼ੀਏ ਤੇ ਜਿਹੜੇ ਉਹ ਚਲੇ ਗਏ ਆ। ਪੰਜਾਬ ਦੇ ਵਿੱਚ ਕੋਈ ਵੀ ਉਹਨਾਂ ਦੀ ਇਨਵੋਲਵਮੈਂਟ ਜਿਹੜੀ ਆ ਨਜ਼ਰ ਕਿਧਰੇ ਆ ਨਹੀਂ ਰਹੀ। ਕਿਤੇ ਕਿਤੇ ਜ਼ਰੂਰ ਮੀਟਿੰਗਾਂ ਮੂਟਿੰਗਾਂ ਕਰਦੇ ਆ, ਪਰ ਕੋਈ ਵੀ ਇਨਵੋਲਵਮੈਂਟ ਜਿਹੜੀ ਆ ਨਜ਼ਰੀ ਉਹਨਾਂ ਦੀ ਆ ਨਹੀਂ ਰਹੀ। ਇਸੇ ਤਰੀਕੇ ਦੇ ਨਾਲ ਹੁਣ ਕਹਿੰਦੇ ਰਿਸ਼ਤੇ ਸੁਖਾਵੇਂ ਮੁੱਖ ਮੰਤਰੀ Bhagwant Maan ਦੇ ਦਿੱਲੀ ਲੌਬੀ ਦੀ ਮੌਜੂਦਾ ਲੀਡਰਸ਼ਿਪ ਦੇ ਨਾਲ ਵੀ ਨਹੀਂ ਹੈ, ਔਰ ਉਹ ਹੁਣ ਜੋ ਕੁਝ ਚੱਲ ਰਿਹਾ ਉਹ ਸਾਰਿਆਂ ਦੇ ਸਾਹਮਣੇ ਹੀ ਹੈ, ਔਰ ਥੋੜੇ ਦਿਨਾਂ ਤੱਕ ਇਹ ਵੀ ਗੱਲ ਜਿਹੜੀ ਆ ਸਾਹਮਣੇ ਆ ਹੀ ਜਾਣੀ ਹੈ, ਇਹ ਵੀ ਕਿਸੇ ਤੋਂ ਲੁਕੀ ਛਿਪੀ ਨਹੀਂ ਹੈ। ਪਰ ਇਹ ਗੱਲ ਜ਼ਰੂਰ ਹੈ ਕਿ ਮੁੱਖ ਮੰਤਰੀ Bhagwant Maan ਉਹਨਾਂ ਨੂੰ ਅਗਲਿਆਂ ਨੇ ਬੇਰੰਗ ਮੋੜਤਾ ਇਸ ਵਾਲੇ ਪਾਸੇ ਕਿ ਜਿਹੜਾ ਉਹਨਾਂ ਦੀ ਲੌਬੀ ਇਹ ਜਚਾਉਣ ਦੀ ਕੋਸ਼ਿਸ਼ ਕਰ ਰਹੀ ਸੀ ਕਿ ਅਰਵਿੰਦ ਕੇਜਰੀਵਾਲ ਤੋਂ ਬਾਅਦ ਮੁੱਖ ਮੰਤਰੀ ਹੀ ਜਿਹੜੇ ਆ ਉਹ ਵੱਡੇ ਚਿਹਰੇ ਹੈਗੇ ਆ ਪਾਰਟੀ ਦੇ ਅੰਦਰ, ਔਰ ਉਹਨਾਂ ਦੇ ਹੱਕ ਦੇ ਵਿੱਚ ਜਿਹੜੀ ਆ ਕਮਾਨ ਹੈ। ਇਸ ਵਾਲੇ ਪਾਸੇ ਨੂੰ ਜਿਹੜਾ ਏਜੰਡਾ ਚੱਲ ਰਿਹਾ ਸੀ ਉਧਰੋਂ ਜਿਹੜਾ ਬੇਰੰਗ ਉਹਨਾਂ ਨੇ ਮੋੜ ਦਿੱਤਾ ਕੰਮ, ਔਰ ਸੰਦੀਪ ਪਾਠਕ ਨੇ 21 ਤੋਂ 23 ਅਗਸਤ ਤੱਕ ਪੰਜਾਬ ਹਰਿਆਣੇ ਦੇ ਅੰਦਰ ਦੌਰੇ ਦਾ ਐਲਾਨ ਕਰ ਦਿੱਤਾ ਹੈ ਔਰ ਕਮਾਨ ਆਪਣੇ ਹੱਥ 'ਚ ਲੈਣ ਦਾ ਐਲਾਨ ਜਿਹੜਾ ਉਹ ਕਰ ਦਿੱਤਾ। ਔਰ ਦੂਜੇ ਪਾਸੇ ਮੁੱਖ ਮੰਤਰੀ ਸਿਰਫ ਇਸ ਕਰਕੇ ਵਰਤੇ ਜਾਣੇ ਆ ਕਿ ਪੰਜਾਬ ਦਾ ਜਿਹੜਾ ਇਨਫਰਾਸਟ੍ਰਕਚਰ ਹੈ, ਪੰਜਾਬ ਦੇ ਵਿੱਚੋਂ ਮਾਲ ਪੱਤਰ ਜਿਹੜਾ ਲਿਜਾਣਾ, ਉਹ ਮੁੱਖ ਮੰਤਰੀ ਨੂੰ ਥਾਪੀ ਦਿੱਤਾ ਬਿਨਾਂ ਨਹੀਂ ਲਿਜਾਇਆ ਜਾਣਾ, ਥਾਪੀ ਤਾਂ ਫਿਰ ਦੇਣੀ ਹੋਈ ਪੈਣੀ ਹੈ, ਤੇ ਮੁੱਖ ਮੰਤਰੀ ਬਸ ਇਸੇ ਦੌੜ 'ਤੇ ਤੁਰੇ ਫਿਰ ਦੇਣਗੇ ਕਿ ਕਮਾਨ ਸਾਡੇ ਕੋਲੇ ਹੈ। ਉਧਰ ਦੂਜੇ ਪਾਸੇ ਮਨੀਸ਼ ਸਿਸੋਦੀਆ ਨੇ ਦਿੱਲੀ ਦੇ ਵਿੱਚ ਜਿਹੜੀ ਆ ਤਿਆਰੀ ਖਿੱਚ ਦਿੱਤੀ ਹੈ। ਚਲੋ ਆਉਣ ਵਾਲੇ ਸਮੇਂ 'ਚ ਦੇਖਦੇ ਹਾਂ ਕਿ ਕਿੰਨਾ ਕੁ ਚਿਰ ਇਹ ਚੱਲਦਾ ਸਿਸਟਮ। ਅਗਲੀ ਖਬਰ ਅਣਖੀ ਸਾਹਿਬ, ਕਲਕੱਤੇ ਦੇ ਵਿੱਚ ਜਿਹੜੀ ਆ ਬੜੀ ਮੰਦਭਾਗੀ ਜਿਹੜੀ ਆ ਖਬਰ ਹੋਈ ਸੀ, ਔਰ ਘਟਨਾ ਹੋਈ ਸੀਗੀ, ਇੱਕ ਲੇਡੀ ਡਾਕਟਰ ਦੇ ਨਾਲ ਜਬਰ ਜਨਾਹ ਹੋਇਆ, ਫਿਰ ਉਹਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਪੂਰੇ ਦੇਸ਼ ਦੇ ਵਿੱਚ ਉਹਦੇ ਇਨਸਾਫ ਦੇ ਲਈ ਆਵਾਜ਼ ਗੂੰਜ ਚੁੱਕੀ ਹੈ, ਪੂਰੇ ਦੇਸ਼ ਦੇ ਡਾਕਟਰ ਜਿਹੜੇ ਹੜਤਾਲ ਤੇ ਜਾ ਚੁੱਕੇ ਹੈ ਔਰ ਮਮਤਾ ਬੈਨਰਜੀ ਜਿਹੜੇ ਕਿ ਖੁਦ ਵੀ ਸੜਕਾਂ ਤੇ ਉਤਰੇ ਹੋਏ ਆ ਇਸ ਇਨਸਾਫ ਦੇ ਸਬੰਧ ਦੇ ਵਿੱਚ ਕਿ ਇਸ ਮਸਲੇ ਦੇ ਵਿੱਚ ਇਨਸਾਫ ਮਿਲੇ, ਉਹਨਾਂ ਦੀ ਉੱਥੇ ਸਰਕਾਰ ਸੀ ਤੇ ਉੱਥੇ ਹੀ ਜਿਹੜੀ ਇਹ ਘਟਨਾ ਵਾਪਰੀ ਹੈ। ਔਰ ਹੁਣ ਉਸ ਮ੍ਰਿਤਕ ਡਾਕਟਰ ਜਿਹਦੇ ਨਾਲ ਜਬਰ ਜਨਾਹ ਹੋਇਆ, ਬਾਅਦ ਦੇ ਵਿੱਚ ਮੌਤ ਦੇ ਘਾਟ ਉਤਾਰਿਆ ਗਿਆ, ਉਹਦੇ ਮਾਂ-ਪਿਓ ਨੇ ਹੁਣ ਇਹ ਗੱਲਾਂ ਕਹੀਆਂ ਨੇ ਕਿ ਭਾਈ ਜਿਹੜੀ ਮਮਤਾ ਬੈਨਰਜੀ ਸਾਡੀ ਮੁੱਖ ਮੰਤਰੀ ਹੈ, ਉਹ ਅੱਜ ਸੜਕਾਂ ਤੇ ਤੁਰੀ ਫਿਰਦੀ ਹੈ, ਇਨਸਾਫ ਮੰਗਦੀ, ਉਹ ਡਰਾਮੇ ਨਾ ਕਰੇ, ਦੋਗਲਾ ਚਿਹਰਾ ਨਾ ਅਪਣਾਵੇ। ਕਹਿੰਦੇ ਕਿ ਇਸ ਮਸਲੇ ਨੂੰ ਉਹਨਾਂ ਨੇ ਦਬਾਉਣ ਦੀ ਕੋਸ਼ਿਸ਼ ਕੀਤੀ ਸੀ। ਬੜੇ ਗੰਭੀਰ ਇਲਜ਼ਾਮ ਉਹਨਾਂ ਨੇ ਮੁੱਖ ਮੰਤਰੀ ਮਮਤਾ ਬੈਨਰਜੀ ਤੇ ਵੀ ਲਾ ਦਿੱਤੇ ਆ। ਕੀ ਮਸਲਾ ਜੀ?
ਸੁਖਵਿੰਦਰ ਜੀ, ਅਗਰ ਵੇਖਿਆ ਜਾਏ ਤਾਂ ਮਮਤਾ ਬੈਨਰਜੀ ਭਾਰਤ ਦੀ ਇੱਕ ਅਜਿਹੀ ਮੁੱਖ ਮੰਤਰੀ ਹੈ, ਮੈਂ ਕਹਾਂਗਾ ਇੱਕ ਅਜਿਹੇ ਸੂਬੇ ਦੀ ਕਿ ਜਿਸ ਨੇ ਹਮੇਸ਼ਾ ਕੇਂਦਰ ਸਰਕਾਰ ਦੇ ਨਾਲ ਡਟ ਕੇ ਜਿਹੜਾ ਹਰ ਤਰੀਕੇ ਨਾਲ ਵਿਰੋਧ ਜਿਹੜਾ ਕੀਤਾ ਔਰ ਡਟ ਕੇ ਲੜਾਈ ਜਿਹੜੀ ਲੜੀ ਆ, ਭਾਵੇਂ ਕਿਸੇ ਵੀ ਮੁੱਦੇ ਤੇ ਹੋਵੇ, ਤਾਂ ਹਮੇਸ਼ਾ ਆਪਣੇ ਸੂਬੇ ਦੀ ਬਿਹਤਰੀ ਵਾਸਤੇ ਉਹਨਾਂ ਨੇ ਕਦੇ ਵੀ ਸਮਝੌਤਾ ਜਿਹੜਾ ਮਮਤਾ ਬੈਨਰਜੀ ਨੇ ਕਿਸੇ ਵੀ ਮੋੜ ਤੇ ਕਦੇ ਆ ਕੇ ਕੇਂਦਰ ਸਰਕਾਰ ਨਾਲ ਨਹੀਂ ਕੀਤਾ। ਤੇ ਹੁਣ ਜਦੋਂ ਉਹਨਾਂ ਦੇ ਸੂਬੇ ਦੇ ਵਿੱਚ ਹੀ ਇੱਕ ਅਜਿਹੀ ਘਟਨਾ ਵਾਪਰਦੀ ਆ ਜਿਹਦੇ ਨਾਲ ਸਮੁੱਚਾ ਦੇਸ਼ ਜਿਹੜਾ ਸਿੱਧੂ ਸਾਹਿਬ ਹਿੱਲ ਜਾਂਦਾ, ਤੇ ਦੂਜੇ ਪਾਸੇ ਮਮਤਾ ਬੈਨਰਜੀ ਕਹਿੰਦੀ ਹੈ ਕਿ ਦੋਸ਼ੀਆਂ ਨੂੰ ਕਿਸੇ ਸੂਰਤ ਵਿੱਚ ਬਖਸ਼ਿਆ ਨਹੀਂ ਜਾਵੇਗਾ, ਤਾਂ ਉਸ ਸਾਰੇ ਵਰਤਾਰੇ ਦੇ ਵਿੱਚ ਜੇਕਰ ਮ੍ਰਿਤਕ ਡਾਕਟਰ ਤੇ ਮਾਤਾ ਪਿਤਾ ਸਾਹਮਣੇ ਆਉਂਦੇ ਆ ਤੇ ਇੰਨੀ ਗੱਲ ਆਣ ਕੇ ਕਹਿੰਦੇ ਆ ਕਿ ਮਮਤਾ ਬੈਨਰਜੀ ਇਸ ਮੁੱਦੇ ਦੇ ਉੱਤੇ ਦੋਗਲੀ ਰਣਨੀਤੀ ਅਪਣਾ ਰਹੀ ਆ, ਤਾਂ ਸਿੱਧੂ ਸਾਹਿਬ ਇਹ ਜ਼ਰੂਰ ਫਿਰ ਸੋਚਣ ਵਾਲੀ ਗੱਲ ਹੈ ਕਿ ਖਾਸ ਤੌਰ ਤੇ ਮਮਤਾ ਬੈਨਰਜੀ ਦੇ ਸੰਦਰਭ ਦੇ ਵਿੱਚ ਮੈਂ ਇਹ ਗੱਲ ਤਾਂ ਕਹੀ ਆ ਕਿ ਮਮਤਾ ਬੈਨਰਜੀ ਦੀ ਜਿਹੜੀ ਸ਼ਖਸੀਅਤ ਆ, ਆਮ ਤੌਰ ਤੇ ਲੋਕਾਂ ਦੇ ਵਿੱਚ ਭਾਵੇਂ ਕਿਸੇ ਸੂਬੇ ਦੇ ਲੋਕ ਹੋਣ, ਮਮਤਾ ਬੈਨਰਜੀ ਨੂੰ ਇੱਕ ਇਮਾਨਦਾਰ ਔਰ ਹਮੇਸ਼ਾ ਮੁੱਦਿਆਂ ਦੀ ਲੜਾਈ ਲੜਨ ਵਾਲੀ ਔਰਤ ਦੇ ਰੂਪ ਦੇ ਵਿੱਚ ਵੇਖਦੇ ਆ। ਪਰ ਜੇਕਰ ਉਹਨਾਂ ਦੇ ਸੂਬੇ ਦੇ ਵਿੱਚ ਅਜਿਹੀ ਇੱਕ ਵਾਰਦਾਤ ਵਾਪਰਦੀ ਆ ਜਿਸ ਦੇ ਨਾਲ ਸਮੁੱਚਾ ਦੇਸ਼ ਮਤਲਬ ਹਿੱਲ ਜਾਂਦਾ ਜਾਂ ਸੰਕਟ ਵਿੱਚ ਆ ਜਾਂਦਾ ਸਿੱਧੂ ਸਾਹਿਬ, ਤਾਂ ਫਿਰ ਉਸ ਸਿਨੈਰੀਓ ਦੇ ਵਿੱਚ ਜੇਕਰ ਉਸਦੇ ਮਾਤਾ ਪਿਤਾ ਇੰਨੀ ਗੱਲ ਆਣ ਕੇ ਕਹਿੰਦੇ ਆ ਕਿ ਮੁੱਖ ਮੰਤਰੀ ਦੋਗਲਾ ਚਿਹਰਾ, ਦੋਗਲੀ ਰਣਨੀਤੀ ਅਪਣਾ ਰਹੇ, ਉਹਨਾਂ ਦਾ ਦੋਗਲਾ ਚਿਹਰਾ ਸਾਹਮਣੇ ਆ ਰਿਹਾ, ਤਾਂ ਫਿਰ ਸੋਚਣ ਵਾਲੀ ਗੱਲ ਹੈਗੀ ਹੈ। ਇਲਜ਼ਾਮ ਮ੍ਰਿਤਕ ਡਾਕਟਰ ਦੇ ਮਾਤਾ ਪਿਤਾ ਨੇ ਇਹ ਲਾਏ ਕਿ ਇੱਕ ਪਾਸੇ ਜਦੋਂ ਅਸੀਂ ਆਪਣੇ ਇਨਸਾਫ ਦੀ ਪ੍ਰਾਪਤੀ ਵਾਸਤੇ ਸਾਡੇ ਜਿਹੜੇ ਸਮਰਥਕ ਨੇ ਸੜਕਾਂ ਤੇ ਉਤਰਦੇ ਆ, ਕਿਉਂਕਿ ਉਸ ਤਰੀਕੇ ਨਾਲ ਜਾਂਚ ਜਿਹੜੀ ਨਹੀਂ ਹੋ ਰਹੀ ਜਾਂ ਉਸ ਤਰੀਕੇ ਨਾਲ ਉਹਨਾਂ ਦੀ ਗੱਲ ਨਹੀਂ ਸੁਣੀ ਜਾ ਰਹੀ ਜਿਸ ਤਰੀਕੇ ਦੇ ਉਹ ਇਲਜ਼ਾਮ ਲਾ ਰਹੇ ਨੇ, ਜਿਸ ਤਰੀਕੇ ਦੀਆਂ ਉਹ ਗੱਲਾਂ ਦੱਸ ਰਹੇ ਆ, ਤੇ ਜਿਹੜੀ ਮਮਤਾ ਬੈਨਰਜੀ ਹੈ ਜਾਂ ਉੱਥੋਂ ਦੀ ਜਿਹੜੀ ਪੁਲਿਸ ਆ, ਇਨਸਾਫ ਦੇਣ ਦੀ ਬਜਾਏ ਉਹਨਾਂ ਦੇ ਵਿਅਕਤੀਆਂ ਦੇ ਉੱਤੇ ਹੀ ਤਸ਼ੱਦਦ ਜਿਹੜਾ ਕਰ ਰਹੀ ਆ, ਤਾਂ ਭਾਵ ਕਿ ਮਸਲੇ ਨੂੰ ਦਬਾਉਣ ਦਾ ਜਿਹੜਾ ਯਤਨ ਜਿਹੜਾ ਉਹ ਕੀਤਾ ਜਾ ਰਿਹਾ। ਤਾਂ ਉਹਨਾਂ ਨੇ ਇਹ ਗੱਲ ਸਾਫ਼ ਕਹੀ ਹੈ ਕਿ ਜਦੋਂ ਸਾਰਾ ਦੇਸ਼ ਇਸ ਮੁੱਦੇ ਨੂੰ ਸਕਤੇ ਦੇ ਵਿੱਚ ਆ ਗਿਆ, ਪਰ ਮਮਤਾ ਬੈਨਰਜੀ ਵੱਲੋਂ ਅਜੇ ਤੱਕ ਇਸ ਮੁੱਦੇ ਦੇ ਉੱਤੇ ਸਾਹਮਣੇ ਆਣ ਕੇ ਕੋਈ ਸਪਸ਼ਟ ਰੂਪ ਦੇ ਵਿੱਚ ਜਿਹੜਾ ਬਿਆਨ ਆ ਉਹ ਨਹੀਂ ਦਿੱਤਾ ਗਿਆ। ਹਾਲਾਂਕਿ ਉਹ ਇੰਨੀ ਗੱਲ ਕਹਿੰਦੇ ਆ ਕਿ ਹਾਂ ਵੀ ਦੋਸ਼ੀਆਂ ਨੂੰ ਬਖਸ਼ਿਆ ਨਹੀਂ ਜਾਵੇਗਾ। ਪਰ ਜੇਕਰ ਮ੍ਰਿਤਕ ਦੇ ਵਾਰਸ ਰਾਜ ਸਰਕਾਰ ਵੱਲੋਂ ਕੀਤੀ ਗਈ ਜਾਂਚ ਦੇ ਉੱਤੇ ਸੰਤੁਸ਼ਟ ਨਹੀਂ ਹਨ, ਤਾਂ ਰਾਜ ਸਰਕਾਰ ਕਿਸੇ ਵੀ ਕਿਸਮ ਦਾ ਉਹਨਾਂ ਨੂੰ ਭਰੋਸਾ ਜਿਹੜਾ ਉਹ ਨਹੀਂ ਦੇ ਰਹੀ, ਤਾਂ ਫਿਰ ਸਿੱਧੂ ਸਾਹਿਬ ਇਹ ਚੀਜ਼ਾਂ ਫਿਰ ਉੱਠਣਗੀਆਂ ਉੱਠਣਗੀਆਂ, ਫਿਰ ਮਮਤਾ ਬੈਨਰਜੀ ਨੂੰ ਇਸ ਦਾ ਜਵਾਬ ਜਿਹੜਾ ਉਹ ਦੇਣਾ ਪਊਗਾ। ਹੁਣ ਮ੍ਰਿਤਕ ਦੇ ਵਾਰਸਾਂ ਨੇ ਜਿਸ ਤਰੀਕੇ ਦੇ ਇਲਜ਼ਾਮ ਲਾਏ ਨੇ, ਖਾਸ ਤੌਰ ਤੇ ਮਮਤਾ ਬੈਨਰਜੀ ਦੀ ਭੂਮਿਕਾ ਦੇ ਉੱਤੇ, ਕਿ ਜਿਸ ਤਰੀਕੇ ਨਾਲ ਲੋਕ ਜਿਹੜੇ ਇਨਸਾਫ ਦੀ ਮੰਗ ਕਰ ਰਹੇ ਆ ਤੇ ਲੋਕਾਂ ਦੇ ਉੱਤੇ ਡਾਂਗਾਂ ਵਰਾਈਆਂ ਜਾ ਰਹੀਆਂ ਤੇ ਜਿਹੜਾ ਦੇ ਉੱਤੇ ਦੋਸ਼ ਲਗਾਏ ਜਾ ਰਹੇ ਜਾਂ ਜਿਨ੍ਹਾਂ ਤੇ ਇਲਜ਼ਾਮ ਲਗਾਏ ਜਾ ਰਹੇ ਆ, ਉਹਨਾਂ ਨੂੰ ਜਿਹੜੀ ਸਰਕਾਰ ਇੱਕ ਕਿਸਮ ਨਾਲ ਕਥਿਤ ਤੌਰ ਤੇ ਬਚਾਉਣ ਦਾ ਯਤਨ ਜਿਹੜਾ ਉਹ ਕਰ ਰਹੀ ਆ। ਤਾਂ ਕਹਿੰਦੇ ਫਿਰ ਇਹ ਉੱਥੋਂ ਦੀ ਸਰਕਾਰ ਦਾ ਤੇ ਖਾਸ ਤੌਰ ਤੇ ਮਮਤਾ ਬੈਨਰਜੀ ਜਿਹੜੇ ਖੁਦ ਮਹਿਲਾ ਨੇ, ਤੇ ਜੇਕਰ ਉਹਨਾਂ ਦੀ ਉਹ ਰੱਖਿਆ ਨਹੀਂ ਕਰ ਸਕਦੇ ਤਾਂ ਫਿਰ ਇਹ ਦੋਗਲਾ ਚਿਹਰਾ ਜਿਹੜਾ ਆ ਇਹ ਉਹਨਾਂ ਨੂੰ ਜਿਹੜਾ ਭਾਰਾ ਪੈ ਸਕਦਾ। ਤੇ ਇਸ ਕਰਕੇ ਮ੍ਰਿਤਕ ਦੇ ਵਾਰਸਾਂ ਨੇ ਜਿਹੜੀ ਗੱਲ ਉਠਾਈ ਹੈ ਸਿੱਧੂ ਸਾਹਿਬ, ਉਹ ਵਾਕਿਆ ਨਾ ਕਿਤੇ ਕਿਤੇ ਵਜ਼ਨਦਾਰ ਰੱਖਦੀ ਆ, ਕਿਉਂਕਿ ਮਮਤਾ ਬੈਨਰਜੀ ਦੀ ਸ਼ਖਸੀਅਤ ਇੱਕ ਅਜਿਹੀ ਸ਼ਖਸੀਅਤ ਆ ਜਿਹਦੇ ਉੱਤੇ ਅੱਜ ਤੱਕ ਇਹ ਗੱਲ ਲੋਕ ਕਹਿੰਦੇ ਆ ਕਿ ਹਾਂ ਵੀ ਕਦੇ ਵੀ ਭ੍ਰਿਸ਼ਟਾਚਾਰ ਦਾ ਇਲਜ਼ਾਮ ਜਿਹੜਾ ਨਹੀਂ ਲੱਗਾ ਤੇ ਕਦੇ ਵੀ ਉਹਨੇ ਮੁੱਦਿਆਂ ਦੇ ਉੱਤੇ ਕਦੇ ਸਮਝੌਤਾ ਜਿਹੜਾ ਨਹੀਂ ਕੀਤਾ। ਤੇ ਜੇਕਰ ਫਿਰ ਉਸ ਰਾਜ ਦੇ ਵਿੱਚ ਇੱਕ ਮਹਿਲਾ ਨਾਲ ਅਜਿਹੀ ਘਟਨਾ ਵਾਪਰਦੀ ਆ ਤੇ ਸਰਕਾਰ ਉੱਥੇ ਇਸ ਮਸਲੇ ਦੇ ਅਸਲ ਦੋਸ਼ੀਆਂ ਤੱਕ ਪਹੁੰਚਣ ਦੀ ਬਜਾਏ ਇਸ ਸਾਰੇ ਮਸਲੇ ਨੂੰ ਦਬਾਉਣ ਦਾ ਯਤਨ ਕਰਦੀ ਆ ਤੇ ਮ੍ਰਿਤਕ ਦੇ ਵਾਰਸ ਸੜਕਾਂ ਤੇ ਆਣ ਕੇ ਕਲਪਦੇ ਆ, ਫਿਰ ਤਾਂ ਸਿੱਧੂ ਸਾਹਿਬ ਮੁੱਖ ਮੰਤਰੀ ਦੀ ਭੂਮਿਕਾ ਸਵਾਲਾਂ ਦੇ ਘੇਰੇ ਵਿੱਚ ਆਵੇਗੀ ਆਵੇਗੀ। ਹੁਣ ਇਹ ਵੇਖਣਾ ਆ ਕਿ ਮੁੱਖ ਮੰਤਰੀ ਸਾਹਿਬ ਇਸ ਘੇਰੇ ਵਿੱਚੋਂ ਕਿਵੇਂ ਨਿਕਲਦੇ ਆ ਤੇ ਮ੍ਰਿਤਕ ਦੇ ਵਾਰਸਾਂ ਨੂੰ ਕਿਸ ਤਰੀਕੇ ਨਾਲ ਇਨਸਾਫ ਦਿੰਦੇ ਆ, ਕਿਉਂਕਿ ਇਹ ਜੰਗ ਹੁਣ ਕੇਵਲ ਤੇ ਕੇਵਲ ਪੱਛਮੀ ਬੰਗਾਲ ਦੀ ਸਿੱਧੂ ਸਾਹਿਬ ਨਹੀਂ ਰਹਿ ਗਈ, ਬਲਕਿ ਦੇਸ਼ ਦੇ ਸਾਰੇ ਸੂਬਿਆਂ 'ਚ ਫੈਲ ਚੁੱਕੀ ਆ। ਕੇਵਲ ਤੇ ਕੇਵਲ ਮੱਧ ਪ੍ਰਦੇਸ਼ ਦੇ ਜਿਹੜੇ ਡਾਕਟਰ ਨੇ ਉਹ ਡਿਊਟੀ ਤੇ ਪਰਤੇ ਨੇ, ਜਦੋਂ ਕਿ ਦੂਜੇ ਪਾਸੇ ਅਜੇ ਵੀ ਡਾਕਟਰ ਕਈ ਹੜਤਾਲ ਤੇ ਕਈ ਸੂਬੇ ਦੇ ਡਾਕਟਰ ਹੜਤਾਲਾਂ ਤੇ ਚੱਲ ਰਹੇ ਆ। ਸੋ ਚਾਹੀਦਾ ਹੈ ਕਿ ਮ੍ਰਿਤਕ ਦੇ ਵਾਰਸਾਂ ਦੀ ਇਸ ਮੰਗ ਨੂੰ ਪੂਰਨ ਤੌਰ ਤੇ ਸੰਤੁਸ਼ਟ ਕੀਤਾ ਜਾਵੇ ਕਿ ਉਹ ਕੀ ਚਾਹੁੰਦੇ ਆ। ਗੱਲ ਕੇਵਲ ਇੱਕ ਡਾਕਟਰ ਦੇ ਜਾਨ ਦੀ ਨਹੀਂ ਆ, ਗੱਲ ਉਸ ਸਿਸਟਮ ਦੀ ਆ ਕਿ ਜਿਸ ਸਿਸਟਮ ਨੂੰ ਤੁਸੀਂ ਅਗਵਾਈ ਕਰ ਰਹੇ, ਜਿਸ ਸਿਸਟਮ ਦੇ ਤੁਸੀਂ ਮੁਖੀਆ ਜੀ, ਤੇ ਜੇਕਰ ਉਹਦੇ ਹੀ ਅੰਤਰਗਤ ਅਜਿਹੀਆਂ ਚੀਜ਼ਾਂ ਵਾਪਰਦੀਆਂ ਨੇ ਤਾਂ ਫਿਰ ਜਵਾਬਦੇਹੀ ਤਾਂ ਤੁਹਾਡੀ ਬਣਦੀ ਬਣਦੀ ਆ। ਸੋ ਮੁੱਖ ਮੰਤਰੀ ਮਮਤਾ ਬੈਨਰਜੀ ਨੂੰ ਚਾਹੀਦਾ ਕਿ ਮ੍ਰਿਤਕ ਦੇ ਵਾਰਸਾਂ ਨੂੰ ਇਨਸਾਫ ਜਿਹੜਾ ਜ਼ਰੂਰ ਦਿੱਤਾ ਜਾਵੇ ਤੇ ਜਿਹੜੇ ਉਹਨਾਂ ਦੇ ਉੱਤੇ ਦਾਮਨ ਤੇ ਦਾਗ ਲੱਗ ਰਹੇ ਆ ਉਹਨਾਂ ਦਾਗਾਂ ਤੋਂ ਬਚਿਆ ਜਾਵੇ, ਕਿਉਂਕਿ ਮਮਤਾ ਬੈਨਰਜੀ ਦੀ ਜਿਹੜੀ ਸ਼ਖਸੀਅਤ ਆ ਦੇਸ਼ ਦੇ ਲੋਕਾਂ ਦੇ ਵਿੱਚ ਉਸ ਲੀਡਰ ਵਰਗੀ ਆ ਕਿ ਜਿਹੜੀ ਹੱਕ ਸੱਚ ਦੀ ਲੜਾਈ ਵਾਸਤੇ ਹਮੇਸ਼ਾ ਖੜੀ ਰਹਿੰਦੀ ਆ। ਪਰ ਜੇਕਰ ਉਹਨਾਂ ਦੇ ਸੂਬੇ ਦੇ ਵਿੱਚ ਹੀ ਇਹ ਜਿਹੇ ਇਲਜ਼ਾਮ ਉਹਨਾਂ ਤੇ ਲੱਗਦੇ ਆ ਤਾਂ ਸਿੱਧੂ ਸਾਹਿਬ ਇਸ ਤੋਂ ਵੱਡੀ ਮੰਦਭਾਗੀ ਘਟਨਾ ਜਾਂ ਮੰਦਭਾਗੀ ਚੀਜ਼ ਜਿਹੜੀ ਆ ਹੋਰ ਕੋਈ ਨਹੀਂ ਕੀਤੀ ਜਾ ਸਕਦੀ।
ਨਹੀਂ ਹੋਣੀ, ਬਿਲਕੁਲ ਬਿਲਕੁਲ। ਚਲੋ ਉਧਰ ਅਣਖੀ ਸਾਹਿਬ, ਖੁੱਡੀਆਂ ਸਾਹਿਬ ਲੈ ਗਏ ਨੰਬਰ, ਉਹ ਚਲੇ ਗਏ ਆ ਵਿਦੇਸ਼, ਉਹਨਾਂ ਨੂੰ ਪਰਮਿਸ਼ਨ ਮਿਲ ਗਈ ਹੈ ਕੈਨੇਡਾ ਜਾਣ ਦੀ, ਉਹ ਚਲੇ ਗਏ ਆ ਉੱਥੇ। ਔਰ ਇੱਕ ਤਾਂ ਉਹ ਕਹਿੰਦੇ ਆਪਦੇ ਭਤੀਜੇ ਦੇ ਵਿਆਹ ਤੇ ਗਏ ਨੇ ਔਰ ਕੁਝ ਉੱਥੇ ਸਿਆਸੀ ਮੀਟਿੰਗਾਂ ਮੂਟਿੰਗਾਂ ਵੀ ਉਹ ਕਰਨਗੇ। ਪਰ ਦੂਜੇ ਪਾਸੇ ਸੰਧਵਾਂ ਸਾਹਿਬ ਜਿਹੜੇ ਆ ਉਹ ਰਹਿ ਗਏ ਆ। ਸੰਧਵਾਂ ਸਾਹਿਬ ਨੂੰ ਪਰਮਿਸ਼ਨ ਨਹੀਂ ਮਿਲੀ, ਕਾਫੀ ਸੀਰੀਅਸ ਮਸਲਾ ਉਹਨਾਂ ਵਾਸਤੇ, ਹਾਲਾਂਕਿ ਮੁੱਖ ਮੰਤਰੀ ਨੂੰ ਵੀ ਜਿਹੜੀ ਉਹ ਨਹੀਂ ਸੀ ਮਿਲੀ, ਤੇ ਪਰ ਖੁੱਡੀਆਂ ਸਾਹਿਬ ਚਲੇ ਗਏ ਆ, ਉਹਨਾਂ ਨੂੰ ਪਰਮਿਸ਼ਨ ਮਿਲ ਗਈ, ਇਹਨਾਂ ਨੂੰ ਮਿਲੀ ਨਹੀਂ ਜੀ। ਕਿਵੇਂ ਦੇਖਦੇ ਹੋ ਇਸ ਚੀਜ਼?
ਆ ਸਿੱਧੂ ਸਾਹਿਬ, ਮੁੱਖ ਮੰਤਰੀ ਸਾਹਿਬ ਨੂੰ ਵੀ ਜਿਹੜੀ ਪਰਮਿਸ਼ਨ ਨਹੀਂ ਸੀ ਮਿਲੀ, ਕੁਲਤਾਰ ਸੰਧਵਾਂ ਨੂੰ ਵੀ ਨਹੀਂ ਮਿਲੀ, ਹਰਜੋਤ ਬੈਂਸ ਨੂੰ ਵੀ ਨਹੀਂ ਮਿਲੀ ਤੇ ਦੂਜੇ ਪਾਸੇ ਖੁੱਡੀਆਂ ਸਾਹਿਬ ਨੂੰ ਮਿਲ ਗਈ। ਹੁਣ ਇਹ ਕੇਂਦਰ ਸਰਕਾਰ ਦੀ ਜਿਹੜੀ ਆਪਣੀ ਪਾਲਿਸੀ ਆ, ਉਸ ਪਾਲਿਸੀ ਦੇ ਸੰਬੰਧੀ ਤਾਂ ਆਪਾਂ ਕੁਝ ਕਹਿ ਨਹੀਂ ਸਕਦੇ, ਪਰ ਜੋ ਪਤਾ ਇਹ ਲੱਗਾ, ਉਹ ਇਹ ਪਤਾ ਲੱਗਾ ਕਿ ਹਾਂ ਵੀ ਖੁੱਡੀਆਂ ਸਾਹਿਬ ਨੇ ਜਿਹੜੀ ਐਪਲੀਕੇਸ਼ਨ ਦਿੱਤੀ ਸੀ ਆਪਣੇ ਦੌਰੇ ਤੋਂ ਬਹੁਤ ਸਮਾਂ ਪਹਿਲਾਂ ਦੇ ਦਿੱਤੀ ਸੀ ਤੇ ਜਿਸ ਕਰਕੇ ਪ੍ਰਵਾਨਗੀ ਜਿਹੜੀ ਆ ਉਹਨਾਂ ਨੂੰ ਦੇ ਦਿੱਤੀ ਗਈ। ਇਹਦੇ ਵਿੱਚ ਇੱਕ ਨਾਮ ਚੇਤਨ ਸਿੰਘ ਜੋੜੇ ਮਾਜਰੇ ਦਾ ਵੀ ਆਉਂਦਾ, ਜਿਸ ਨੂੰ ਕਹਿੰਦੇ ਕਿ ਕੇਂਦਰ ਸਰਕਾਰ ਨੇ ਪ੍ਰਵਾਨਗੀ ਨਹੀਂ ਸੀ ਦਿੱਤੀ, ਪਰ ਉਹ ਪ੍ਰਵਾਨਗੀ ਤੋਂ ਬਿਨਾਂ ਹੀ ਉਹ ਬੰਦਾ ਕਹਿੰਦੇ ਕੈਨੇਡਾ ਜਿਹੜਾ ਉਹ ਪਹੁੰਚ ਗਿਆ। ਹੁਣ ਸਿੱਧੂ ਸਾਹਿਬ, ਇਹ ਸਾਰੇ ਸਿਨੈਰੀਓ ਜਾਂ ਇਹ ਵਰਤਾਰਾ ਚ ਵਾਪਰਦਾ ਪਿਆ, ਇਹ 'ਚ ਤਾਂ ਕੇਂਦਰ ਸਰਕਾਰ ਦੀ ਜਿਹੜੀ ਪਾਲਿਸੀ, ਉਹ ਪਾਲਿਸੀ ਕੀ ਆ, ਉਹ ਕੇਂਦਰ ਸਰਕਾਰ ਜਾਣਦੀ ਜਾਂ ਪੰਜਾਬ ਸਰਕਾਰ ਜਾਣਦੀ ਹੈ। ਪਰ ਜੇਕਰ ਦੋ ਬੰਦੇ, ਮੁੱਖ ਮੰਤਰੀ ਤੇ ਦੂਜੇ ਪਾਸੇ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੂੰ ਕੇਂਦਰ ਜੇਕਰ ਇਸ ਮੁੱਦੇ ਤੇ ਇਜਾਜ਼ਤ, ਬਾਹਰ ਜਾਣ ਦੀ ਇਜਾਜ਼ਤ ਨਹੀਂ ਦਿੰਦਾ, ਤਾਂ ਖੁਦ ਬਖੁਦ ਕੁਝ ਨਾ ਕੁਝ ਸਵਾਲ ਤਾਂ ਫਿਰ ਸਿੱਧੂ ਸਾਹਿਬ ਜ਼ਰੂਰ ਖੜੇ ਹੁੰਦੇ ਆ। ਸਵਾਲ ਇਸ ਕਰਕੇ ਖੜੇ ਹੁੰਦੇ ਆ ਕਿਉਂਕਿ ਕੁਲਤਾਰ ਸਿੰਘ ਸੰਧਵਾਂ ਉਹਨਾਂ ਨੂੰ ਪਿੱਛੇ ਵੀ ਇੱਕ ਵਾਰੀ ਜਿਹੜੀ ਪ੍ਰਵਾਨਗੀ ਜਿਹੜੀ ਸੀ ਉਹ ਨਹੀਂ ਸੀ ਦਿੱਤੀ ਗਈ। ਤੇ ਜੇਕਰ ਮੁੱਖ ਮੰਤਰੀ ਸਾਹਿਬ ਦੀ ਗੱਲ ਕਰੀਏ ਤਾਂ ਮੁੱਖ ਮੰਤਰੀ ਸਾਹਿਬ ਦਾ ਇੱਕ ਜਰਮਨ ਦੌਰਾ ਬੜਾ ਚਰਚਾ ਦੇ ਵਿੱਚ ਰਿਹਾ ਸੀ ਕਿ ਜਦੋਂ ਉਹ ਜਰਮਨ ਗਏ, ਆਉਣ ਲੱਗਿਆ ਪਤਾ ਨਹੀਂ ਕੀ ਕੁਝ ਜਹਾਜ਼ ਦੇ ਵਿੱਚ ਵਾਪਰਿਆ, ਤੇ ਸ਼ਾਇਦ ਕੇਂਦਰ ਸਰਕਾਰ ਵੱਲੋਂ ਉਹ ਚੀਜ਼ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਹੀ ਮੁੱਖ ਮੰਤਰੀ ਸਾਹਿਬ ਦੀਆਂ ਇਹੋ ਜਿਹੀਆਂ ਵਿਦੇਸ਼ ਦੀਆਂ ਯਾਤਰਾਵਾਂ ਦੇ ਉੱਤੇ ਪਾਬੰਦੀ ਜਿਹੜੀ ਆ ਉਹ ਲਾ ਦਿੱਤੀ ਜਾਂਦੀ ਜਾਂ ਪ੍ਰਵਾਨਗੀ ਜਿਹੜੀ ਆ ਉਹ ਨਹੀਂ ਦੇ ਦਿੱਤੀ ਜਾਂਦੀ, ਕਿਉਂਕਿ ਜੇਕਰ ਅਜਿਹਾ ਕੁਝ ਵਾਪਰਦਾ ਖਾਸ ਤੌਰ ਤੇ ਮੁੱਖ ਮੰਤਰੀ ਵੱਲੋਂ ਤਾਂ ਇੱਕ ਸੂਬੇ ਦਾ ਨਾਂ ਤਾਂ ਫਿਰ ਬਦਨਾਮ ਹੁੰਦਾ ਹੀ ਹੁੰਦਾ, ਸ਼ਾਇਦ ਫਿਰ ਦੇਸ਼ ਦੇ ਨਾਂ ਦੇ ਉੱਤੇ ਵੀ ਜਿਹੜਾ ਅਸਰ ਪੈਂਦਾ ਹੈ। ਕਾਰਨ ਹੋ ਸਕਦਾ, ਮੈਂ ਇਸ ਗੱਲ ਦੀ ਪੁਸ਼ਟੀ ਨਹੀਂ ਕਰਦਾ ਕਿ ਸ਼ਾਇਦ ਇਸੇ ਹੀ ਕਾਰਨ ਕੇਂਦਰ ਸਰਕਾਰ ਜਿਹੜੀ ਆ ਮੁੱਖ ਮੰਤਰੀ ਸਾਹਿਬ ਦੀਆਂ ਯਾਤਰਾਵਾਂ ਤੇ ਕਟੌਤੀ ਜਿਹੜੀ ਆ, ਖਾਸ ਤੌਰ ਤੇ ਵਿਦੇਸ਼ ਦੀਆਂ ਯਾਤਰਾਵਾਂ ਤੇ ਕਟੌਤੀ ਜਿਹੜੀ ਲਾਉਂਦੀ ਹੋਵੇ। ਸੰਧਵਾਂ ਸਾਹਿਬ ਦੇ ਸੰਬੰਧੀ ਤਾਂ ਬੜੀਆਂ ਚੀਜ਼ਾਂ ਕੁਝ ਇਹੋ ਜਿਹੀਆਂ ਨੇ ਕਿ ਇਹ ਵੀ ਪਤਾ ਲੱਗਾ ਸੀ ਕਥਿਤ ਤੌਰ ਤੇ ਉਹਨਾਂ ਨੂੰ ਇੱਕ ਦੋ ਵਾਰੀ ਜਿਹੜਾ ਡਿਪੋਰਟ ਵੀ ਜਿਹੜਾ ਉਹ ਤੋਂ ਕਰ ਦਿੱਤਾ ਗਿਆ ਸੀ। ਪਤਾ ਨਹੀਂ ਇਹ 'ਚ ਸੱਚ ਹੈ ਜਾਂ ਝੂਠ, ਆਪਾਂ ਇਸ ਖਬਰ ਦੀ ਪੁਸ਼ਟੀ ਜਿਹੜੀ ਨਹੀਂ ਕਰਦੇ। ਹੁਣ ਗੁਰਮੀਤ ਸਿੰਘ ਖੁੱਡੀਆਂ ਦੀ ਜਿਹੜੀ ਸੰਬੰਧੀ ਗੱਲ ਆਈ ਆ, ਉਹ ਤਾਂ ਇਹ ਆਈ ਆ ਕਿ ਉਹਨਾਂ ਨੇ ਆਪਣੇ ਵਿਦੇਸ਼ ਦੌਰੇ ਤੋਂ ਪਹਿਲਾਂ ਜਿਹੜੀ ਸੀ ਐਪਲੀਕੇਸ਼ਨ ਦਿੱਤੀ, ਇਸ ਕਰਕੇ ਕੇਂਦਰ ਸਰਕਾਰ ਨੇ ਉਹਨਾਂ ਨੂੰ ਪ੍ਰਵਾਨਗੀ ਜਿਹੜੀ ਆ ਉਹ ਦੇ ਦਿੱਤੀ ਤੇ ਉਹ ਵਿਦੇਸ਼ ਪਹੁੰਚ ਵੀ ਗਏ ਆ। ਉੱਥੇ ਜਾ ਕੇ ਉਹਨਾਂ ਨੇ Aam Aadmi Party ਦੀ ਜਿਹੜੀਆਂ ਕੁਝ ਮੀਟਿੰਗਾਂ ਵੀ ਕਰਨੀਆਂ ਨੇ, ਕੁਝ ਨੇਤਾਵਾਂ ਨੂੰ ਵੀ ਮਿਲਣਾ ਹੈ। ਖੈਰ ਚਲੋ, ਇਹ ਇੱਕ ਤਰੀਕੇ ਦੀ ਅਲੱਗ ਆ। ਚਲੋ ਖੁੱਡੀਆਂ ਸਾਹਿਬ ਜੇਕਰ ਪਹੁੰਚਦੇ ਨੇ ਕੈਨੇਡਾ ਦੇ ਦੌਰੇ ਤੇ, ਉਹਨਾਂ ਨੂੰ ਮੁਬਾਰਕਾਂ। ਤਾਂ ਮੁੱਖ ਮੰਤਰੀ ਸਾਹਿਬ ਨਹੀਂ ਗਏ ਤਾਂ ਘੱਟੋ ਘੱਟ ਇਹ ਜ਼ਰੂਰ ਜਿਹੜਾ ਉਹਨਾਂ ਦਾ ਤਰਕ ਹੈਗਾ ਖਾਸ ਤੌਰ ਤੇ ਮੁੱਖ ਮੰਤਰੀ ਸਾਹਿਬ ਦਾ ਕਿ Aam Aadmi Party ਦੇ ਨੇਤਾਵਾਂ ਨੂੰ ਕੇਂਦਰ ਸਰਕਾਰ ਜਾਣ ਬੁੱਝ ਕੇ ਜਿਹੜਾ ਉਹ ਬਾਹਰ ਜਾਣ ਦੀ ਯਾਤਰਾ ਦੀ ਕਰਨ ਦੀ ਇਜਾਜ਼ਤ ਨਹੀਂ ਦਿੰਦਾ, ਇਸ ਨਾਲ ਮੁੱਖ ਮੰਤਰੀ ਸਾਹਿਬ ਦਾ ਇਹ ਜਿਹੜਾ ਤਰਕ ਹੈ ਸਿੱਧੂ ਸਾਹਿਬ, ਇਹ ਜ਼ਰੂਰ ਫਿਰ ਬੌਣਾ ਹੋ ਜਾਂਦਾ, ਕਿਉਂਕਿ ਕੇਂਦਰ ਸਰਕਾਰ ਨੇ ਜੇਕਰ ਪ੍ਰਵਾਨਗੀ ਨਾ ਦੇਣੀ ਹੁੰਦੀ ਤਾਂ ਫਿਰ ਗੁਰਮੀਤ ਸਿੰਘ ਖੁੱਡੀਆਂ ਨੂੰ ਵੀ ਉਹਨਾਂ ਨੇ ਪ੍ਰਵਾਨਗੀ ਨਹੀਂ ਸੀ ਦੇਣੀ। ਸੋ ਇਹਦੇ ਪਿੱਛੇ ਪ੍ਰਵਾਨਗੀ ਦੇਣੀ ਜਾਂ ਨਾ ਦੇਣੀ, ਇਹਦੇ ਪਿੱਛੇ ਕਾਰਨ ਕੀ ਆ? ਪਰ ਮੁੱਖ ਮੰਤਰੀ ਸਾਹਿਬ ਹਰ ਮੁੱਦੇ ਨੂੰ ਜ਼ਰੂਰ ਸਿਆਸੀਕਰਨ ਉਸ ਤੱਕ ਕਰ ਦਿੰਦੇ ਆ, ਜਿਹ ਤੋਂ ਬਚਣ ਦੀ ਜਿਹੜੀ ਲੋੜ ਹੈਗੀ।
ਲੋੜ ਹੈਗੀ। ਚਲੋ ਉਧਰ ਅਣਖੀ ਸਾਹਿਬ, ਅੱਜ ਰੱਖੜ ਪੁੰਨਿਆ ਦਾ ਜਿਹੜਾ ਮਨਾਇਆ ਜਾਣਾ ਪ੍ਰੋਗਰਾਮ, ਅੱਜ ਉੱਥੇ ਸਿਆਸੀ ਕਾਨਫਰੰਸਾਂ ਲੱਗਣੀਆਂ ਨੇ, ਇੱਕ ਪਾਸੇ ਅਕਾਲੀ ਦਲ ਦੀ, ਕਾਂਗਰਸ ਦੀ, Aam Aadmi Party ਦੀ, ਉਧਰ ਅੰਮ੍ਰਿਤਪਾਲ ਧੜਾ ਵੀ ਲਾਉਣ ਜਾ ਰਿਹਾ। ਕਿਵੇਂ ਦੇਖਦੇ ਹੋ ਕਿ ਜਿਹੜੀ ਅੱਜ ਜ਼ੋਰ ਅਜਮਾਇਸ਼ ਉੱਥੇ ਜਿਹੜੀ ਆ ਹੋਣ ਜਾ ਰਹੀ?
ਆ ਸਿੱਧੂ ਸਾਹਿਬ, ਬਾਬੇ ਬਕਾਲੇ ਵਿਖੇ ਰੱਖੜ ਪੁੰਨਿਆ ਦਾ ਤਿਉਹਾਰ ਜਿਹੜਾ ਨਾ ਬੜੀ ਸ਼ਰਧਾ ਤੇ ਉਤਸ਼ਾਹ ਨਾਲ ਜਿਹੜਾ ਉੱਥੇ ਬੀਤੇ ਲੰਬੇ ਸਮੇਂ ਤੋਂ ਮਨਾਇਆ ਜਾਂਦਾ ਤੇ ਉੱਥੇ ਹਰ ਰਾਜਸੀ ਪਾਰਟੀ ਰੱਖੜ ਪੁੰਨਿਆ ਦੇ ਮੌਕੇ ਤੇ ਅੱਜ ਦੇ ਦਿਨ ਜਿਹੜੀ ਆਪਣੀ ਸਿਆਸੀ ਕਾਨਫਰੰਸਾਂ ਜਿਹੜੀਆਂ ਜ਼ਰੂਰ ਕਰਦੀ ਹੈ। ਜੇ ਮੈਂ ਗਲਤ ਨਾ ਹੋਵਾਂ ਤਾਂ ਬੀਤੇ ਸਮੇਂ 'ਚ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੋਣਾਂ ਨੇ ਇੱਕ ਵਾਰੀ ਪਾਬੰਦੀ ਵੀ ਲਾਈ ਸੀ ਕਿ ਅਜਿਹੇ ਮੌਕੇ ਤੇ ਕੋਈ ਸਿਆਸੀ ਕਾਨਫਰੰਸਾਂ ਜਿਹੜੀਆਂ ਉੱਥੇ ਨਹੀਂ ਹੋਣੀਆਂ ਚਾਹੀਦੀਆਂ। ਇਹੋ ਜਿਹੀ ਮੈਨੂੰ ਯਾਦ ਆ ਕਿ ਇਹੋ ਜਿਹਾ ਇੱਕ ਆਰਡਰ ਜਿਹੜਾ ਆ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਹੁਕਮਨਾਮਾ ਜਿਹੜਾ ਉਹ ਜਾਰੀ ਹੋਇਆ ਸੀ। ਬਾਅਦ 'ਚ ਪਤਾ ਨਹੀਂ ਉਸ ਦੀ ਮਿਆਦ ਮੁੱਕ ਗਈ ਜਾਂ ਕੀ ਨਹੀਂ ਹੋਇਆ, ਸਿਆਸੀ ਕਾਨਫਰੰਸਾਂ ਦੁਬਾਰਾ ਜਿਹੜੀਆਂ ਸ਼ੁਰੂ ਹੋ ਗਈਆਂ, ਚਾਹੇ ਅਕਾਲੀ ਦਲ ਆ, ਚਾਹੇ ਕਾਂਗਰਸ ਆ, ਚਾਹੇ Aam Aadmi Party ਆ। ਪਰ ਸਿੱਧੂ ਸਾਹਿਬ, ਸਭ ਤੋਂ ਜ਼ਿਆਦਾ ਜਿਹੜਾ ਧਿਆਨ ਜਿਹੜਾ ਆ ਉਹ ਅੰਮ੍ਰਿਤਪਾਲ ਦੇ ਜਿਹੜੇ ਮਾਪੇ ਨੇ, ਜਿਹੜਾ ਉਹਨਾਂ ਦੀ ਜਥੇਬੰਦੀ, ਹਾਲਾਂਕਿ ਜਥੇਬੰਦੀ ਤਾਂ ਉਹਨਾਂ ਦੀ ਕੋਈ ਨਹੀਂ, ਉਹਨਾਂ ਦੇ ਸਮਰਥਕਾਂ ਵੱਲੋਂ ਇੱਕ ਕਾਨਫਰੰਸ ਕਰਨ ਦਾ ਐਲਾਨ ਅੱਜ ਤੋਂ ਬਹੁਤ ਸਮਾਂ ਪਹਿਲਾਂ ਜਿਹੜਾ ਕਰ ਦਿੱਤਾ ਗਿਆ ਸੀ। ਹੁਣ ਅਕਾਲੀ ਦਲ ਉੱਥੇ ਆਪਣੀ ਵੱਖਰੀ ਸਟੇਜ ਲਾਵੇਗਾ ਤੇ ਦੂਜੇ ਪਾਸੇ ਭਾਈ ਅੰਮ੍ਰਿਤਪਾਲ ਸਿੰਘ ਦੇ ਮਾਪੇ ਤੇ ਉਹਨਾਂ ਦੇ ਸਮਰਥਕਾਂ ਵੱਲੋਂ ਜਿਹੜੀ ਸਟੇਜ ਉੱਥੇ ਲਾਈ ਜਾਣੀ ਆ, ਸਿੱਧੂ ਸਾਹਿਬ, ਉਹਦੇ ਉੱਤੇ ਧਿਆਨ ਜਿਹੜਾ ਜ਼ਰੂਰ ਫੋਕਸ ਜਿਹੜਾ ਰਹੇਗਾ, ਕਿਉਂਕਿ ਜੇਕਰ ਬਾਗੀ ਧੜਾ ਪੂਰਨ ਤੌਰ ਤੇ ਆਪਣੇ ਸਮਰਥਕਾਂ ਦੇ ਨਾਲ ਉਸ ਕਾਨਫਰੰਸ ਦੇ ਵਿੱਚ ਸ਼ਾਮਲ ਹੋ ਜਾਂਦਾ ਜਾਂ ਉਸ ਇਕੱਤਰਤਾ ਦੇ ਵਿੱਚ ਸ਼ਾਮਲ ਹੋ ਜਾਂਦਾ ਜਿਹੜੀ ਇਕੱਤਰਤਾ ਭਾਈ ਅੰਮ੍ਰਿਤਪਾਲ ਦੇ ਮਾਪਿਆਂ ਵੱਲੋਂ ਲਾਈ ਜਾਂਦੀ ਹੈ, ਤਾਂ ਫਿਰ ਸਾਫ਼ ਸੰਕੇਤ ਆ ਕਿ ਪੰਜਾਬ ਦੇ ਵਿੱਚ ਪੰਥਕ ਮੁੱਦਿਆਂ ਨੂੰ ਲੈ ਕੇ ਇੱਕ ਨਵੀਂ ਸਫਬੰਦੀ ਜਿਹੜੀ ਆ ਉਹ ਹੋ ਰਹੀ ਆ, ਜਿਸ ਦੀ ਅਗਵਾਈ ਸਿੱਧੇ ਤਰੀਕੇ ਨਾਲ ਜਾਂ ਅਸਿੱਧੇ ਤਰੀਕੇ ਨਾਲ ਭਾਈ ਅੰਮ੍ਰਿਤਪਾਲ ਸਿੰਘ ਦੇ ਸਮਰਥਕਾਂ ਨੂੰ ਜਾਂ ਉਹਨਾਂ ਦੇ ਹੱਥ ਵਿੱਚ ਸੌਂਪੀ ਜਾ ਸਕਦੀ ਆ। ਤੇ ਜੇਕਰ ਅਜਿਹਾ ਹੁੰਦਾ, ਜੇਕਰ ਅੰਮ੍ਰਿਤਪਾਲ ਸਿੰਘ ਦੇ ਮਾਪਿਆਂ ਵੱਲੋਂ ਜਿਸ ਦੇ ਵਿੱਚ ਬਾਗੀ ਧੜਾ ਵੀ ਜੇਕਰ ਸ਼ਮੂਲੀਅਤ ਕਰ ਦਿੰਦਾ ਤੇ ਜੇਕਰ ਉਹਦੇ ਵਿੱਚ ਇਕੱਤਰਤਾ ਅਕਾਲੀ ਦਲ ਦੀ ਕਾਨਫਰੰਸ ਤੋਂ ਜ਼ਿਆਦਾ ਜਿਹੜੀ ਲੋਕ ਇਕੱਤਰ ਉਹਦੇ ਵਿੱਚ ਹੁੰਦੇ ਆ, ਤਾਂ ਸਿੱਧੂ ਸਾਹਿਬ ਫਿਰ ਸਾਫ਼ ਜ਼ਾਹਿਰ ਆ ਕਿ ਸੁਖਬੀਰ ਸਿੰਘ ਬਾਦਲ ਵੱਲੋਂ ਜਿਹੜੇ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਨ ਵਾਸਤੇ ਜਿਹੜੇ ਯਤਨ ਕੀਤੇ ਜਾ ਰਹੇ ਆ, ਉਹਨਾਂ ਨੂੰ ਸਿੱਧੂ ਸਾਹਿਬ ਇੱਕ ਢਾਹ ਜਿਹੜੀ ਆ ਜ਼ਰੂਰ ਲੱਗ ਸਕਦੀ ਆ, ਕਿਉਂਕਿ ਲੋਕ ਜਿਹੜੇ ਨੇ ਇਸ ਵੇਲੇ ਜਿਸ ਤਰੀਕੇ ਨਾਲ ਫਰੀਦਕੋਟ ਤੇ ਦੂਜੇ ਪਾਸੇ ਖਡੂਰ ਸਾਹਿਬ ਹਲਕੇ ਤੋਂ ਇਹਨਾਂ ਨੂੰ ਜਿਤਾਇਆ ਤੇ ਇੱਕ ਤਗੜਾ ਇਕੱਠ ਜਿਹੜਾ ਪੰਥਕ ਸੋਚ ਵਾਲਾ ਇਹਨਾਂ ਦੇ ਮਗਰ ਹੋ ਤੁਰਿਆ, ਤੇ ਦੂਜੇ ਪਾਸੇ ਆਪਣੇ ਆਪ ਨੂੰ ਪੰਥਕ ਪਾਰਟੀ ਕਹਾਉਣ ਵਾਲੀ ਜਿਸ ਨੂੰ ਖੋਰਾ ਬੀਤੇ ਸਮੇਂ 'ਚ ਲੱਗ ਚੁੱਕਾ ਤੇ ਆਪਣੀ ਹੋਂਦ ਜਾਂ ਆਪਣੀ ਅਸਤਿਤਵ ਨੂੰ ਬਚਾਉਣ ਦੀ ਲੜਾਈ ਲੜ ਰਹੀ ਆ। ਅੱਜ ਦੀ ਜਿਹੜੀ ਸਿਆਸੀ ਕਾਨਫਰੰਸ ਆ ਸਿੱਧੂ ਸਾਹਿਬ, ਫਿਰ ਸ਼੍ਰੋਮਣੀ ਅਕਾਲੀ ਦਲ ਦਾ ਭਵਿੱਖ ਵੀ ਤੈਅ ਕਰੂਗੀ ਤੇ ਬਾਗੀਆਂ ਦਾ ਵੀ ਭਵਿੱਖ ਜਿਹੜਾ ਉਹ ਤੈਅ ਕਰ ਸਕਦੀ ਆ। ਖਾਸ ਤੌਰ ਤੇ ਇਸ ਸੰਦਰਭ ਦੇ ਵਿੱਚ ਮੈਂ ਇਹ ਗੱਲ ਜਿਹੜੀ ਜ਼ਰੂਰ ਕਰਨੀ ਚਾਹਾਂਗਾ। ਬਾਕੀ ਰਹੀ ਕਾਂਗਰਸ ਪਾਰਟੀ, Aam Aadmi Party, Aam Aadmi Party 'ਚ ਪਤਾ ਕਿ ਅੱਜ Bhagwant Maan ਹੁਣੀ ਉੱਥੇ ਪਹੁੰਚ ਸਕਦੇ ਆ, ਉਹਨਾਂ ਨੇ ਤਾਂ ਫਿਰ ਉਹ ਕੁਝ ਹੀ ਕਰਨਾ ਕਿ ਜੋ ਉਹਨਾਂ ਦੀਆਂ ਆਪਣੀਆਂ ਸਿਆਸੀ ਪ੍ਰਾਪਤੀਆਂ ਨੇ। ਬਾਕੀ ਦੇਖੋ ਕਿ ਅੱਜ ਦੀ ਜਿਹੜੀ ਰੱਖੜ ਪੁੰਨਿਆ ਦੇ ਉੱਤੇ ਖਾਸ ਤੌਰ ਤੇ ਪੰਥਕ ਜਥੇਬੰਦੀਆਂ ਵੱਲੋਂ ਜਿਹੜੀ ਇਕੱਤਰਤਾ ਹੋਣੀ ਆ, ਉਹ ਆਉਂਦੇ ਦਿਨਾਂ 'ਚ ਸ਼੍ਰੋਮਣੀ ਅਕਾਲੀ ਦਲ ਦੇ ਭਵਿੱਖ ਤੇ ਕੀ ਅਸਰ ਪਾਉਂਦੀ ਹੈ ਸਿੱਧੂ ਸਾਹਿਬ, ਉਹਦੇ ਉੱਤੇ ਨਜ਼ਰਾਂ ਜਿਹੜੀਆਂ ਜ਼ਰੂਰ ਬਣੀਆਂ ਰਹਿਣਗੀਆਂ।
ਚਲੋ ਅਣਖ ਸਾਹਿਬ, ਤੁਸੀਂ ਅੱਜ ਪ੍ਰੋਗਰਾਮ ਦੇ ਵਿੱਚ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ।
ਤਾਂ ਸਨ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ, ਜਿਨ੍ਹਾਂ ਦੇ ਵੱਲੋਂ ਇਹਨਾਂ ਅਹਿਮ ਖਬਰਾਂ ਤੇ ਗੱਲਬਾਤ ਕੀਤੀ ਗਈ। ਉਮੀਦ ਕਰਦੇ ਹਾਂ ਕਿ ਅਣਖੀ ਸਾਹਿਬ ਦੇ ਨਾਲ ਕੀਤੀ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਈ ਹੋਊ। ਦੁਬਾਰਾ ਫਿਰ ਮਿਲਾਂਗੇ, ਧੰਨਵਾਦ।